ਜੇ ਦਾ ਮੁੰਡਾ ਪੰਨੇ ਜ ਮਾਰਦਾ ਗਿਆ ਤੇ ਜਿਹਨਾਂ ਦੇ ਰਿਸ਼ਤੇਦਾਰ ਨੇ ਮਾਰੇ ਉਹਨੂੰ ਸਜ਼ਾ ਤੁਸੀਂ ਦੇ ਰਹੇ ਹੋ 2022 ਦੇ ਵਿੱਚ 23 ਦੇ ਵਿੱਚ 24 ਦੇ ਵਿੱਚ ਇੰਨੇ ਔਖੇ ਹੋ ਕੇ ਜਿਹੜੇ ਪਰਿਵਾਰ ਨੇ ਸਜ਼ਾਵਾ ਦਵਾਉਂਦੇ ਨੇ ਫਿਰ ਉਹਨਾਂ ਨੂੰ ਕੋਟਾਂ ਵੱਡੀਆਂ ਕੋਟਾਂ ਬੀਲ ਵੀ ਦੇ ਦਿੰਦੀਆਂ ਨੇ ਉਹਦੇ ਦਮਾਂ ਵਿੱਚ ਇਹ ਹੈ ਕਿ ਇਨਸਾਫ ਆਪ ਹੀ ਲੈਣਾ ਪੈਂਦਾ ਹੈ ਔਰ ਖੂਨ ਦਾ ਬਦਲਾ ਖੂਨ ਹੀ ਲੈਣਾ ਪੈਂਦਾ ਕਿਉਂਕਿ ਹੋਰ ਕਿਸੇ ਤਰੀਕੇ ਨਾਲ ਉਹਨੂੰ ਸਜ਼ਾ ਮਿਲਣੀ ਨਹੀਂ ਇਸ ਕਰਕੇ ਮੈਂ ਹੀ ਲੈਣਾ ਤੇ ਵਿੱਚ ਜਿਹੜੇ ਸ਼ੂਭਾ ਸਿੰਘ ਨੇ ਇੱਕ ਕਿਸਮ ਦੇ ਅਫਸਰ ਰਹੇ ਨੇ ਤੁਹਾਨੂੰ ਟਾਈਟਲ ਇਹਨਾਂ ਲੈਣਾ ਕਿ ਲੋਕਾਂ ਦਾ ਦਿੱਤਾ ਨਹੀਂ ਆਪ ਹੀ ਲੈਣਾ ਜੇ ਪੰਜਾਬ ਦੇ ਹਿੱਸੇ ਹੋਵੇ ਤਾਂ ਸਿੱਖੋ ਉਹ ਥੋੜਾ ਸਾ ਆਪਣਾ ਟਾਈਟਲ ਸੂਬਸਤੰਦ ਰੱਖਣੇ ਹੋ ਤੁਸੀਂ ਮੌਤ ਹੰਦਾਵਾਜ਼ਾ ਮਾਰੀ ਰਹੇ ਦੀਪ ਪ੍ਰਿਜ਼ਨ ਦੇ ਵਿੱਚ ਨਹੀਂ ਹੋ ਜਾਂ ਹਮਲਾ ਹੋ ਵੀ ਗਿਆ ਹੈ ਉਹਨਾਂ ਨੇ ਕੀਤਾ ਵੀ ਹੈ ਤਾਂ ਇਦਾਂ ਉਹਨਾਂ ਨੂੰ ਟੌਰਚਰ ਕਰਨਾ ਅਲਟੀਮੇਟਲੀ ਜੇ ਟੌਰਚਰ ਕੀਤਾ ਉਹ ਵੀ ਨਫਰਤ ਦੇ ਭਾਵਨਾ ਨਾਲ ਕੀਤਾ ਸਰੀ ਨੇ ਵੀ ਇਸ ਲਈ ਕੀਤਾ ਕਿ ਇਹਦਾ ਕੋਈ ਹੋਰ ਇਲਾਜ ਨਹੀਂ ਹੈ ਜਿੱਥੇ ਕੋਈ ਲਾ ਨਹੀਂ ਹੁੰਦਾ ਉੱਥੇ ਇਹੀ ਲਾ ਹੁੰਦਾ ਉਸ ਵੇਲੇ ਜੇ ਕਾਨੂੰਨ ਸਖਤ ਹੋਵੇ ਔਰ ਆਵਾਪਸਿਆ ਦੇ ਦੇਵੇ ਉਹ ਉਹ ਫਿਰ ਗੱਨੇ ਬੱਦ ਪਹਿਲਾਂ ਤਾਂ ਝੂਠੇ ਮੁਕਾਬਲੇ ਕਰਨੇ ਅਪਰਾਧ ਹੈ ਸਰਕਾਰ ਨੇ ਜਾਦਤ ਨੀਤੀ ਬਦਲੇ ਦੀ ਭਾਵਨਾ ਨਾਲ ਕੋਈ ਵੀ ਰਵਿੰਜ ਨਾ ਉਹ ਨਾ ਕਦੇ ਸੰਕਲ ਖਤਮ ਨਹੀਂ ਕਿਸੇ ਸੇ ਤੇ ਤੁਹਾਨੂੰ ਮਾਫੀ ਕਹਣਾ ਜੇ ਰਿਅਲਾਈਜੇਸ਼ਨ ਤੋਂ ਬਿਨਾ ਮਾਫੀ ਹੋ ਸਕਦੀ ਹੈ ਜੇ ਥੋੜਾ ਜਿਆ ਡੀਪ ਚਲੇ ਜਾਓ ਤਰੁਮ ਵੀ ਚਲ ਜਾਓ ਸਾਇੰਸ ਵੀ ਚਲ ਜਾਓ ਫਲਸਫੀ ਵੀ ਚਲ ਜਾਓ ਫਿਜ਼ਿਕਸ ਵੀ ਚਲ ਜਾਓ ਤੁਹਾਨੂੰ ਸਮਝ ਆਏਗਾ ਕਿ ਇਹਦੇ ਨਾਲ ਨਹੀਂ ਖਤਮ ਆਈਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਇਸ ਵੇਲੇ ਪੰਜਾਬ ਦੀ ਫਜ਼ਾ ਦੇ ਵਿੱਚ ਸੰਦੀਪ ਸਿੰਘ ਨਾਂ ਦੇ ਨੌਜਵਾਨ ਦਾ ਮੁੱਦਾ ਜਿਹੜਾ ਹੈਗਾ ਉਹ ਗਰਦਿਸ਼ ਦੇ ਵਿੱਚ ਹੈ ਸੰਦੀਪ ਸਿੰਘ ਜਿਹੜੇ ਨੇ ਪਟਿਆਲਾ ਦੇ ਵਿੱਚ ਦੀ ਜੇਲ੍ਹ ਦੇ ਵਿੱਚ ਜ਼ੇਰੇ ਹਿਰਾਸਤ ਨੇ ਉਹਨਾਂ ਤੇ ਮੁਕੱਦਮਾ ਚੱਲ ਰਿਹਾ ਹੈ ਜਿਹੜੇ ਕਿ ਸੂਰੀ ਜਿਹੜੇ ਕਿ ਆਪਣੇ Hindu ਨਜ਼ਰੀਆਤੀ ਲੀਡਰਸ਼ਿਪ ਕਿ ਉਹਨਾਂ ਨੂੰ ਮਾਰਨ ਦਾ ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਪਟਿਆਲਾ ਜੇਲ੍ਹ ਦੇ ਵਿੱਚ ਇੱਕ ਝੂਠੇ ਪੁਰਸ਼ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀ ਸੂਬਾ ਸਿੰਘ ਜਿਹੜੇ ਕਿ ਸੂਬਾ ਸਰਹੰਦ ਦੇ ਨਾਂ ਤੋਂ ਮਸ਼ਹੂਰ ਸੀਗੇ ਉਹਨਾਂ ਨੂੰ ਉਹਦੇ ਉੱਤੇ ਹਮਲਾ ਕੀਤਾ ਜੇਲ੍ਹ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਹੈ ਤੇ ਸਾਰੇ ਘਟਨਾਕ੍ਰਮ ਦੇ ਵਿੱਚ ਬੜੇ ਨਾਟਕੀ ਮੋੜ ਆਏ ਨੇ ਤੇ ਆਪਾਂ ਇਹ ਸਾਰੇ ਨੁਕਤੇ ਤੇ ਇਸ ਦੇ ਵਿੱਚ ਇਨਸਾਫ ਦਾ ਸਵਾਲ ਕਿੱਥੇ ਹੈ ਇਹ ਨੌਬਤ ਇੱਥੇ ਤੱਕ ਪੁੱਜੀ ਕਿ ਕਿਵੇਂ ਹੈ ਤੇ ਸੂਬਾ ਸਿੰਘ ਦੀ ਲਾਈਫ ਤੋਂ ਪੁਲਿਸ ਕੀ ਸਿੱਖ ਸਕਦੀ ਹੈ ਸਮਾਜ ਨੂੰ ਕੀ ਮੈਸੇਜ ਜਾਂਦਾ ਹੈ ਤੇ ਸਨੀ ਸਿੰਘ ਦੇ ਐਕਟ ਸਾਨੂੰ ਕੀ ਦੱਸਦੇ ਨੇ ਇਹ ਸਾਰੇ ਨੁਕਤੇ ਤੇ ਆਪਾਂ ਗੱਲ ਕਰਦੇ ਹਾਂ ਰਾਜਵਿੰਦਰ ਸਿੰਘ ਬੈਸੋਣਾ ਦੇ ਨਾਲ ਸੀਨੀਅਰ ਐਡਵੋਕੇਟ ਨੇ ਤੇ ਇਹਨਾਂ ਸਾਰੇ ਜਿਹੜੇ ਹਿਊਮਨ ਰਾਈਟਸ ਦੇ ਕੇਸ ਰਹੇ ਨੇ ਫੇਕ ਇਨਕਾਊਂਟਰਸ ਦੇ ਕੇਸ ਰਹੇ ਨੇ ਮਿਲੀਟੈਂਸੀ ਟਾਈਮ ਦੇ ਉਹਨਾਂ ਨੂੰ ਉਹਨਾਂ ਨੇ ਲੜਿਆ ਵੀ ਹੈ ਦੇਖਿਆ ਵੀ ਹੈ ਤੇ ਇਹਨਾਂ ਦੀ ਸਾਈਕੀ ਨੂੰ ਸਮਝਦੇ ਨੇ ਜਿਹੜੇ ਸਾਰੇ ਪੁਲਿਸ ਮੁਲਾਜ਼ਮ ਨੇ ਤੇ ਇਹ ਸੂਬਾ ਸਿੰਘ ਦੇ ਕੇਸ ਨੂੰ ਕਿੱਦਾਂ ਦੇਖਦੇ ਨੇ ਸਨੀ ਸਿੰਘ ਦੇ ਐਕਟ ਨੂੰ ਕਿੱਦਾਂ ਦੇਖਦੇ ਨੇ ਆਪਾਂ ਇਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਸਰ ਸਤਿ ਸ਼੍ਰੀ ਅਕਾਲ ਜੀ ਸਰ ਤੁਹਾਡੇ ਸਾਹਮਣੇ ਇੱਕ ਕੇਸ ਹੈ ਸੂਬਾ ਸਿੰਘ ਦਾ ਫਿਰ ਉਹਨਾਂ ਦਾ ਇੱਕ ਹਸ਼ਰ ਹੈ ਇੱਕ ਸਨੀ ਸਿੰਘ ਦਾ ਐਕਟ ਹੈ ਕਿਵੇਂ ਦੇਖਦੇ ਹੋ ਇਹ ਟ੍ਰੈਜਿਕ ਉਦਾਸੀ ਭਰੰਦਾ ਹੈ ਹਰਾਨੇ ਦੀ ਗੱਲ ਹੈ ਕਿ ਆਪਾਂ ਕਿਸੇ ਪਾਸੇ ਵੀ ਕਿਸੇ ਵੀ ਪਾਰਟੀ ਨੂੰ ਇਨਸਾਫ਼ ਨਾ ਦੇ ਪਾ ਹੂੰ ਸੂਬਾ ਸਿੰਘ ਨੂੰ ਕਦੋਂ ਸਿਆਵੇ ਹੂੰ 30 35 ਸਭ ਜੀ ਸਾ ਸਦਾ ਹੋ ਚੁੱਕਾ ਸੀ ਜੀ ਉਸ ਉਮਰ ਵਿੱਚ ਸਜ਼ਾ ਦੇਣ ਦਾ ਕੀ ਮਤਲਬ ਹੋ ਰਿਹਾ ਹੈ ਤੁਸੀਂ ਹੁਣ ਜਿਹੜਾ ਮੁੰਡਾ ਪੰਨੇ ਵਿੱਚ ਮਾਰਤਾ ਗਿਆ ਹਮ ਤਾਂ ਜਿਹਨਾਂ ਦੇ ਰਿਸ਼ਤੇ ਨੇ ਮਾਰੇ ਉਹਨਾਂ ਨੂੰ ਸਜ਼ਾ ਤੁਸੀਂ ਦੇ ਰਹੇ ਹੋ 2022 ਦੇ ਵਿੱਚ 23 ਦੇ ਵਿੱਚ 24 ਦੇ ਵਿੱਚ ਹਮ ਹਮ ਸੋ ਉਹ ਗਲਤ ਹੈ ਖਤਮ ਹੋ ਗਏ ਤੇ ਜਿਹੜਾ ਸਨੇ ਸਿੰਘ ਦਾ ਗੁੱਸਾ ਕਰੋ ਜਾਂ ਬਦਲਾ ਕਰੋ ਜਾਂ ਖੂਨ ਕਹੋ ਜਾਂ ਮਰਡਰ ਕਹ ਲਓ ਉਹ ਇੱਕ ਗਲਤ ਹੈ ਅਗੇ ਉਹਦੇ ਦਿਮਾਗ ਵਿੱਚ ਇਹ ਹੈ ਕਿ ਇਨਸਾਫ ਆਪ ਹੀ ਲੈਣਾ ਪੈਂਦਾ ਔਰ ਖੂਨ ਦਾ ਬਦਲਾ ਖੂਨ ਹੀ ਲੈਣਾ ਪੈਂਦਾ ਕਿਉਂਕਿ ਹੋਰ ਤਾਂ ਕਿਸੇ ਤਰੀਕੇ ਨਾਲ ਇਹਨੂੰ ਸਜ਼ਾ ਮਿਲਣੀ ਨਹੀਂ ਇਸ ਕਰਕੇ ਮੈਂ ਹੀ ਲੈਣਾ ਹੂੰ ਔਰ ਮਾਰਨਾ ਕਿਉਂਕਿ ਇਹਨੇ ਮਾਰਿਆ ਇਸ ਕਰਕੇ ਮੈਂ ਮਾਰਨਾ ਜਿਵੇਂ ਆਈ ਫੋਰ ਆਈ ਜਿਵੇਂ ਆਪਾਂ ਕਹਿੰਦੇ ਆ ਤੇ ਉਹ ਵੀ ਕੋਈ ਇਨਸਾਫ ਨਾ ਹੋਇਆ ਹੂੰ ਸਾਰਾ ਕਾਨੂੰਨ ਕਹਿ ਰਿਹਾ ਕਿ ਜੇ ਕਿਸੇ ਨੇ ਕੋਈ ਅਪਰਾਧ ਕੀਤਾ ਹੈ ਉਹਨੂੰ ਸਜ਼ਾ ਕਾਨੂੰਨ ਦੇਗਾ ਤੁਸੀਂ ਨਹੀਂ ਦੇ ਨਹੀਂ ਤਾਂ ਇਹ ਜਿਹੜੀ ਸ਼੍ਰੇਣੀ ਚੱਲਦੀ ਜਾਂਦੀ ਹੈ ਬਦਲੇ ਦੀ ਦੇਖੋ ਨੀ ਸੀਰੀਅਲ ਬੋਦਲੇ ਲੈਣ ਲਈ ਇੱਕ ਪਰਿਵਾਰ ਮਾਰਦਾ ਫਿਰ ਦੂਜਾ ਮਾਰਦਾ ਫਿਰ ਤੀਜਾ ਮਾਰਦਾ ਐਦਾਂ ਚੱਲਦਾ ਰਹਿੰਦਾ ਜੀ ਤੇ ਜਿੱਥੇ ਕੋਈ ਲਾਅ ਨਹੀਂ ਹੁੰਦਾ ਉੱਥੇ ਇਹੀ ਲਾਅ ਹੁੰਦਾ ਆ ਜਿਹੜੇ ਅਰਬ ਟ੍ਰਾਈਬਲ ਸੀ ਉੱਥੇ ਇਹੀ ਲਾਅ ਸੀ ਕਿ ਜਿਹੜੇ ਟ੍ਰਾਈਬ ਦੇ ਇੱਕ ਬੰਦੇ ਨੂੰ ਮਾਰੇਗਾ ਦੂਜੇ ਟ੍ਰਾਈਬ ਦਾ ਮਾਰਨੇ ਪੈਦਾ ਸਾਡੇ ਪੁਰਾਣੇ ਮਾਝੇ ਵਿੱਚ ਐਦਾਂ ਦਾ ਬੜੇ ਰਿਵਾਜ ਚੱਲਦੇ ਕੇ ਪਰਿਵਾਰਾਂ ਦੇ ਕਈ ਬੰਦੇ ਮਰ ਗਏ ਜੀ ਉਸ ਵੇਲੇ ਜੇ ਕਾਨੂੰਨ ਸਖਤ ਹੋਵੇ ਔਰ ਆਪਸ ਜਾਂ ਦੇ ਦੇਵੇ ਤਾਂ ਉਹ ਉਹ ਫਿਰ ਅੱਗੇ ਨਿਵਾਦ ਦੇ ਜੀ ਉਹ ਪਿਕਚਰ ਹੈ ਨਾ ਲਾਰੈਂਸ ਆਫ ਅਰੇਬੀਆ ਵਿੱਚ ਉੱਥੇ ਇਹ ਬਿਲਕੁਲ ਉਹਨਾਂ ਨੇ ਗ੍ਰਾਫਿਕਲੀ ਦਸਕਾਇਆ ਦੱਸਿਆ ਕਿ ਉਹ ਜਿਹੜਾ ਬਿਲਕੁਲ ਬਹੁਤ ਫੇਵਰਟ ਹੈਲਪ ਹੈਲਪ ਸੀ ਮੈਨ ਫਰਾਈਡੇ ਸੀ ਲਾਰੈਂਸ ਦਾ ਉਸ ਤੋਂ ਕੋਈ ਇੱਕ ਬੰਦਾ ਵਾ ਗਿਆ ਦੂਜਾ ਟਰਾਈਵਰ ਉਹ ਟਰਾਈਵਰ ਨੂੰ ਇਕੱਠਾ ਕਰ ਰਿਹਾ ਸੀ ਤਾਂ ਕਿ ਜੌਨ ਨੇ ਵਿਰਦੇ ਖਿਲਾਫ ਲੜ ਸਕੇ ਔਰ ਉਹਨਾਂ ਨੂੰ ਪਤਾ ਸੀ ਉਹ ਕਹਿੰਦੇ ਸੀ ਇਹ ਤਾਂ ਸਾਡਾ ਲਾਅ ਹੈ ਅਸੀਂ ਉਹਨਾਂ ਦਾ ਮਾਰਨੇ ਵਾ ਨਾ ਹੂੰ ਇਹਨੇ ਕਹੇ ਕਿ ਠੀਕ ਹੈ ਇਹਨੇ ਵਾਲੇ ਨੂੰ ਮਾਰਨਾ ਪਰ ਤੁਸੀਂ ਨਹੀਂ ਮਾਰੋ ਮੈਂ ਮਾਰੂਗਾ ਐਨ ਉਹਨੂੰ ਸਭ ਤੋਂ ਜਿਹਨੂੰ ਸਭ ਤੋਂ ਪਿਆਰ ਕਰਦਾ ਸੀ ਉਹਨੇ ਆਪ ਮਾਰਿਆ ਤਾਂ ਕਿ ਟ੍ਰਾਈਬਲ ਦੇ ਆਪਸੇ ਲੜਾਈ ਨਾ ਹੋਵੇ ਹੂੰ ਤਾਂ ਜਿਹੜਾ ਕਾਨੂੰਨ ਵੀ ਹੈ ਜਦੋਂ ਕਾਨੂੰਨ ਸਿਆ ਦਿੰਦਾ ਹੈ ਤੇ ਉਸ ਪਰਿਵਾਰ ਦਾ ਗੁੱਸਾ ਠੰਡਾ ਹੁੰਦਾ ਇਨਸਾਨ ਵੀ ਉਹਨੂੰ ਕਹਿੰਦੇ ਜੀ ਨਿਊਰਨਬਰਗ ਟ੍ਰਾਇਲਸ ਦੇ ਵਿੱਚ ਵੀ ਜਦੋਂ ਉਹਨਾਂ ਨੇ ਟ੍ਰਾਇਲ ਚਲਾਏ ਇਹ ਕਹਿ ਕੇ ਚਲਾਏ ਸੀ ਕਿ ਹਰ ਵਾਰੀ ਮਹਾਯੁੱਧ ਵਿੱਚ ਇੱਕ ਦੇਸ਼ ਦੂਜੇ ਦੇਸ਼ ਨੂੰ ਦੇ ਲੋਕਾਂ ਨੂੰ ਮਾਰਦਾ ਫਿਰ ਉਹ ਬਦਲਾ ਲੈਂਦਾ ਦੂਜਾ ਜ਼ਿਆਦਾ ਸਟਰੋਂਗ ਹੋ ਕੇ ਫਿਰ ਬਦਲਾ ਲੈਂਦਾ ਤੇ ਕਦ ਤੱਕ ਚੱਲੇ ਜਾਏਗਾ ਤੇ ਇਸ ਕਰਕੇ ਸਾਨੂੰ ਇੱਕ ਇਹੋ ਜਿਹਾ ਟ੍ਰਿਬਿਨਲ ਬਣਾਉਣਾ ਚਾਹੀਦਾ ਜਿੱਥੇ ਕਿ ਉਸ ਜਿਆਦਾ ਵੇ ਜਦੋਂ ਕੋਈ ਦੇਸ਼ ਜੈਨੋਸਾਈਡ ਕਰੇ ਵੱਡੇ ਕ੍ਰਾਈਮ ਕਰੇ ਕੋਈ ਵੱਡਾ ਬੰਦਾ ਕਰੇ ਤਾਂ ਉਹਨਾਂ ਨੂੰ ਇੰਟਰਨੈਸ਼ਨਲ ਟ੍ਰਿਬਿਨਲ ਹੀ ਸਜ਼ਾ ਦੇਵੇ ਫੇਰੇ ਕਦੇ ਕਿ ਹਰ ਹਰ ਜ਼ੁਲਮ ਦਾ ਇੱਕ ਮੇਜਰ ਸਜ਼ਾ ਹੋਵੇ ਇੱਕ ਸਿਮਲਾਈਜ਼ ਤਰੀਕੇ ਨਾਲ ਸਜ਼ਾ ਹੋਵੇ ਸਬੂਤ ਦੇ ਕੇ ਸਜ਼ਾ ਹੋਵੇ ਨਾ ਕਿ ਬਲਾਈਂਡ ਫਿਊਰੀ ਵਿੱਚ ਬਦਲਾ ਲਿੱਤਾ ਜਾਵੇ ਵਾਇਲੈਂਸ ਨਾਲ ਜੀ ਸੋ ਜਿੱਥੇ ਕਾਨੂੰਨ ਦੀ ਸਾਈਥਿਉਰੀ ਇਹ ਹੈ ਉਥੇ ਆਪਾਂ ਦੇਖ ਕੇ ਰਹੇ ਹਾਂ ਜੀ ਪਹਿਲਾਂ ਤਾਂ ਝੂਠੇ ਮੁਕਾਬਲੇ ਕਰਨੇ ਅਪਰਾਧ ਹੈ ਹਮ ਸਰਕਾਰ ਨੇ ਇਜਾਜ਼ਤ ਦਿੱਤੀ ਜੀ ਇਹਨਾਂ ਨੂੰ ਇਹਨਾਂ ਨੇ ਉਸ ਇਜਾਜ਼ਤ ਦਾ ਪੂਰਾ ਫਾਇਦਾ ਉਠਾਇਆ ਜੀ ਤਾਂ ਸਰਕਾਰ ਦੀ ਕਿੰਨੀ ਨਲਾਇਕੀ ਉਥੇ ਕਾਨੂੰਨ ਟੁੱਟ ਗਿਆ ਹਮ ਕਾਨੂੰਨ ਨੂੰ ਫੋਲੋ ਨਹੀਂ ਕੀਤਾ ਗਿਆ ਸਭ ਨੂੰ ਪਤਾ ਕਿ ਕਾਨੂੰਨ ਹੈ ਨਹੀਂ ਤਾਂ ਚੁੱਕੇ ਮਾਰ ਨਹੀਂ ਸਕਦੇ ਤੁਸੀਂ ਫੜ ਕੇ ਅਰੇਸਟ ਕਰੋਗੇ ਤੁਸੀਂ ਉਹਦੇ ਖਿਲਾਫ ਕੇਸ ਕਰਾਓਗੇ ਜੇਲ੍ਹ ਭੇਜਾਂਗੇ ਫਿਰ ਜਦੋਂ ਇਹਨਾਂ ਨੇ ਕੀਤਾ ਬੜੀ ਐਫਰਟ ਲੱਗੀ ਕੋਰਟਾਂ ਨੇ ਕਿਹਾ ਕਿ ਇਹਨਾਂ ਦੇ ਮੁਕੱਦਮੇ ਚੱਲਣੇ ਸ਼ੁਰੂ ਹੋਏ ਮੁਕੱਦਮੇ ਨੂੰ 35 ਸਾਲ ਲੱਗ ਜਾਂਦੇ ਉੱਥੇ ਵੀ ਕਾਨੂੰਨ ਟੁੱਟ ਗਿਆ ਤੀਜੀ ਗੱਲ ਹੈ ਜਦੋਂ ਜੇਲ੍ਹ ਵਿੱਚ ਚਲੇ ਗਏ ਉਦੋਂ ਜੇਲ੍ਹ ਵਾਲੇ ਵੀ ਪ੍ਰੋਟੈਕਟ ਨਾ ਕਰ ਸਕੇ ਜੀ ਉੱਥੇ ਵੀ ਕਾਨੂੰਨ ਟੁੱਟ ਗਿਆ ਹਮ ਔਰ ਟੁੱਟਿਆ ਕਾਨੂੰਨ ਉਦੋਂ ਹੀ ਜਦੋਂ ਸਰਕਾਰਾਂ ਬੇਸਿਕ ਆਪਣੀਆਂ ਜ਼ਰੂਰਤਾਂ ਕਰਦਿਆਂ ਨੇ ਜੀ ਕਿਉਂਕਿ ਕਿਉਂਕਿ ਜਦੋਂ ਅਨਰੈਸਟ ਹੁੰਦਾ ਹੈ ਵਾਇਲੈਂਸ ਉਦੋਂ ਆਉਂਦੀ ਹੈ ਇਹ ਲੋਕਾਂ ਨੂੰ ਨੌਕ ਪੇ ਰੋਟੀ ਰੋਟੀ ਮਿਲਦੀ ਰਹੇ ਪੜ੍ਹਾਈ ਲਿਖਾਈ ਖੇਲਾ ਦੇ ਮੈਦਾਨ ਹੋਣ ਤੇ ਉਹਨਾਂ ਵਿੱਚ ਬਿਜ਼ੀ ਰਹਿੰਦੇ ਨੇ ਜੋ ਤੁਸੀਂ ਗਵਰਨੈਂਸ ਫੇਲਰ ਹੋ ਜਾਵੇ ਕਰਪਸ਼ਨ ਹੋ ਜਾਵੇ ਨੌਕੀਆਂ ਨਾ ਮਿਲਣ ਕੋਈ ਰੋਟੀ ਨਾ ਮਿਲੇ ਉਹ ਤਾਂ ਕੀ ਹੋਏਗਾ ਉਹਦਾ ਗੁੱਸਾ ਹੁੰਦਾ ਉਹ ਵਾਇਲੈਂਸ ਨੂੰ ਕੋਈ ਵੀ ਜਿਹੜਾ ਆਈਡਿਓਲੋਜੀ ਵੀ ਐਕਸਪਲੋਇਟ ਕਰ ਲੈਂਦੀ ਹੈ ਕੋਈ ਲੀਡਰ ਵੀ ਐਕਸਪਲੋਇਟ ਕਰ ਲੈਂਦਾ ਕੋਈ ਸਾਰੀਆਂ ਸਾਰੇ ਤੁਸੀਂ ਦੇਖ ਰਹੇ ਹੋ ਜਿਹੜੀਆਂ ਰੈਜ਼ੈਂਟਮੈਂਟਸ ਮੇਜਰ ਮੂਵਮੈਂਟਸ ਬਣੀਆਂ ਉਹ ਅਲਟੀਮੇਟਲੀ ਤਾਂ ਬੈਡ ਗਵਰਨੈਂਸ ਕਰਕੇ ਬਣੀਆਂ ਮੋਕੇ ਸਰਕਾਰ ਨੂੰ ਚਲਾਉਣੇ ਨਹੀਂ ਆਉਂਦੇ ਸਰਕਾਰ ਹਮਮ ਔਰ ਉਹਨੂੰ ਲੋਕਾਂ ਦਾ ਧਿਆਨ ਨਹੀਂ ਹੈ ਔਰ ਜੇ ਲੋਕਾਂ ਦਾ ਧਿਆਨ ਨਹੀਂ ਹੈ ਤੁਹਾਨੂੰ ਕੋਈ ਨਾ ਕੋਈ ਚਲਾਕੀਆਂ ਕਰਕੇ ਸੁਪਰਫਿਸ਼ੀਅਲ ਗੱਲਾਂ ਕਰਕੇ ਫੋਕੀਆਂ ਗੱਲਾਂ ਕਰਕੇ ਝੂਠੀਆਂ ਗੱਲਾਂ ਕਰਕੇ ਇਲੈਕਸ਼ਨ ਜਿੱਤ ਵੀ ਲੈਂਦੇ ਹੋ ਮਗਰ ਉਸ ਤੋਂ ਬਾਅਦ ਤਾਂ ਤੁਹਾਨੂੰ ਪਰਫਾਰਮੈਂਸ ਕਰਨੀ ਪੈਂਦੀ ਹੈ ਤੇ ਅਰਥਾਤ ਉਹ ਰੈਜ਼ੈਂਟਮੈਂਟ ਲੈਵਲ ਵਧਣ ਲੱਗ ਪਿਆ ਹੈ 47 ਤੋਂ ਬਾਅਦ ਜੋ 50 ਤੋਂ ਬਾਅਦ 5-10 15 ਸਾਲ ਬਾਅਦ ਇੰਡੀਆ ਦੇ ਡਿਫਰੈਂਟ ਸਟੇਟਸ ਵਿੱਚ ਰੈਜ਼ੈਂਟਮੈਂਟ ਵਧ ਗਈ ਹਮਮ ਪੰਜਾਬ ਵਿੱਚ ਤਾਂ ਬੜਾ ਡਰਾਮੈਟਿਕਲੀ ਵਧੀ ਹਮਮ ਬਲੂ ਸਟਾਰ ਨੇ ਬਹੁਤ ਬਤਾਤੇ ਜੀ ਤੇ ਉਹਦਾ ਸੋਲੂਸ਼ਨ ਤਾਂ ਉਹ ਹੈ ਕਿ ਰੂਟ ਕੌਜ਼ ਨੂੰ ਖਤਮ ਕਰੋ ਜੀ ਰੂਟ ਕੌਜ਼ ਖਤਮ ਤੇ ਜਾਇਆ ਤੁਸੀਂ ਜਿਹੜਾ ਪ੍ਰੋਟੈਸਟ ਕਰਦਾ ਉਹਨੂੰ ਮਾਰਨਾ ਸ਼ੁਰੂ ਕਰ ਦਿੰਦੇ ਜੀ ਕੋਈ ਪ੍ਰੋਟੈਸਟ ਆਮ ਚੁੱਕ ਲੈਂਦਾ ਤਾਂ ਐਡਾ ਵੱਡਾ ਕੀ ਜ਼ੁਲਮ ਹੋ ਗਿਆ ਉਹਨੂੰ ਪ੍ਰੋਪਰ ਆਮ ਕਰਾਇਮ ਥੱਲੇ ਉਹਨੂੰ ਆਮ ਕਾਨੂੰਨ ਥੱਲੇ ਸਜ਼ਾ ਦਿੱਤੀ ਜਾ ਸਕਦੀ ਜੀ ਪਰ ਤੁਸੀਂ ਇੱਕ ਤਾਂ ਬੜਾ ਸਟ੍ਰਿਕਟ ਕਾਨੂੰਨ ਨਾ ਆਤੇ ਫਿਰ ਪੁਲਿਸ ਸਾਹਿਬਸ ਨੂੰ ਕਹਿੰਦੇ ਲੋੜੇ ਨਹੀਂ ਇੱਥੇ ਕਾਨੂੰਨਾਂ ਦੀ ਤਾਂ ਫਿਰ ਬੱਜਣਗੇ ਕੋਟਾਂ 'ਚ ਤਾਂ ਫਿਰ ਬੱਜ ਜਾਣਗੇ ਇਸੇ ਕੇ ਮਾਨਣਾ ਸ਼ੁਰੂ ਕਰੋ ਜਦੋਂ ਤੁਸੀਂ ਸਰਕਾਰ ਆਪ ਇਹ ਇਜਾਜ਼ਤ ਦਿੰਦੀ ਹੈ ਤੇ ਕਾਨੂੰਨ ਤਾਂ ਅਦਰਾਜ ਤੱਕ ਖਤਮ ਹੁੰਦਾ ਲੋਕਾਂ ਨੂੰ ਸਭ ਪਤਾ ਲੱਗ ਜਾਂਦਾ ਹਾਂ ਔਰ ਜਦੋਂ ਮੈਨੂੰ ਇਹ ਕਨਵਿੰਸ ਹੋ ਜਾਵੇ ਕਿ ਕਾਨੂੰਨ ਦੇ ਮਤਾਬਿਕ ਮੈਂ ਕਿਸੇ ਜ਼ਾਲਮ ਨੂੰ ਸਜ਼ਾ ਨਹੀਂ ਦੇ ਸਕਦਾ ਜੀ ਤੇ ਉਦੋਂ ਫੇ ਬੰਦਾ ਰਿਵੈਲ ਬੰਦਾ ਜਦੋਂ ਬੰਦਾ ਆਪਣੇ ਤੇ ਜ਼ਿੰਮੇਵਾਰ ਲੈਂਦਾ ਕਿ ਹੁਣ ਜੇ ਮੈਂ ਨਹੀਂ ਕੀਤਾ ਤਾਂ ਹੋਰ ਕੌਣ ਕਰੇਗਾ ਬੜੀ ਵਾਰੀ ਆਪਾਂ ਕਹਿੰਦੇ ਜੇ ਮੈਂ ਨਾ ਅੱਜ ਬੋਲੇ ਤਾਂ ਹੋਰ ਕੌਣ ਬੋਲੇ ਜੀ ਉਹ ਜਦੋਂ ਫੀਲਿੰਗ ਹੁੰਦੀ ਹੈ ਚਾਹੇ ਸਮਾਜ ਤਾਂ ਕਹੇਗਾ ਕਿ ਚ ਉਹਨੇ ਮਰਡਰ ਕੀਤਾ ਹੈ ਮਗਰ ਜਿਹੜੀ ਫੀਲਿੰਗ ਟਰਾਂਸਫਾਰਮ ਕਰਦੇ ਬੰਦੇ ਨੂੰ ਇਹ ਐਕਸਟ੍ਰੀਮ ਐਕਟ ਲਈ ਉਹ ਫੀਲਿੰਗ ਤਾਂ ਇਹ ਹੁੰਦੀ ਹੈ ਕਿ ਹੁਣ ਇਨਸਾਫ ਕਿਸੇ ਪਾਸੇ ਨਹੀਂ ਮਿਲਣਾ ਔਰ ਜੇ ਮੈਂ ਨਹੀਂ ਲਿਆ ਤੇ ਫਿਰ ਕੌਣ ਕੌਣ ਹੋਣਾ ਹੀ ਨਹੀਂ ਹੈ ਮੈਂ ਆਪਣੇ ਹੂਤੇ ਦੇ ਕੇ ਵੀ ਇਨਸਾਫ ਕਰਾਂਗਾ ਸੋ ਇਸ ਭਾਵਨਾ ਨਾਲ ਇੱਕ ਹੋਰ ਕ੍ਰਾਈਮ ਹੋ ਗਿਆ ਸੋ ਇਹ ਸ਼੍ਰੰਖਲਾ ਟੁੱਟੇ ਕਿ ਨਹੀਂ ਇਹ ਟੁੱਟੇ ਤਾਂ ਹੈਗੇ ਜੇ ਤੁਸੀਂ ਆਪਣੇ ਲੀਗਲ ਸਿਸਟਮ ਨੂੰ ਸਟਰੋਂਗ ਕਰੋ ਤੁਸੀਂ ਘੱਟੋ ਘੱਟ ਜੇ ਸੁਝਾ ਵੀ ਦਿੱਤੀ ਹੈ ਚਾਹੇ ਮਾਫੀ ਵੀ ਦੇ ਦਿੰਦੇ ਘੱਟੋ ਘੱਟ ਕੰਪੋਜ਼ੀਸ਼ਨ ਦੇਂਦੇ ਉਹ ਪਰਿਵਾਰ ਨੂੰ ਟੇਕ ਕੇਅਰ ਕਰਦੇ ਇਹ ਤੋਂ ਮਾਫੀ ਮੰਗਾਉਂਦੇ ਸੇਵਾ ਕਰਵਾਉਂਦੇ ਇਹਨੂੰ ਵੀ ਸਮਝ ਆਉਂਦਾ ਜਿਹੜੇ ਚ ਰਹਿੰਦਾ ਤੇ ਇਹਨੂੰ ਵੀ ਪਾਪ ਨਜ਼ਰ ਆਣੇ ਸੀ ਤੇ ਤੁਸੀਂ ਕਿਦਾਂ ਦੇਖਦੇ ਹੋ ਇਹ ਇੱਕ ਤਾਂ ਇੰਨੀ دیر ਬਾਅਦ ਫੈਸਲਾ ਹੋਇਆ ਫਿਰ ਇਹ ਵੀ ਹੈ ਵੀ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਸਸਪੈਂਸ਼ਨ ਉਹਨਾਂ ਦੀ ਹੋ ਗਈ ਉਹਨਾਂ ਨੂੰ ਜ਼ਮਾਨਤ ਪੱਕੀ ਮਿਲ ਗਈ ਸੀ ਅਪੀਲ ਤੋ ਤੱਕ ਸੁਣੀ ਜਾਣੀ ਸੀ ਜਿਹੜਾ ਇਦਾਂ ਪ੍ਰੋਸੈਸ ਹੁੰਦਾ ਹੈ ਜਿਹੜਾ ਬੰਦਾ ਇੱਕ ਡਿਪਾਰਟਮੈਂਟ ਦੇ ਵਿੱਚ ਆ ਡੀਐਸਪੀ ਰਹੇ ਨੇ ਉਹਨਾਂ ਦੇ ਉਹ ਨੈਕਸਸ ਵੀ ਹੁੰਦਾ ਫਿਰ ਇੰਨੀ دیر ਬਾਅਦ ਆਪਾਂ ਇੰਨੇ ਔਖੇ ਹੋ ਕੇ ਜਿਹੜੇ ਪਰਿਵਾਰ ਨੇ ਸਜਾਵਾਂ ਦਵਾਉਂਦੇ ਨੇ ਫਿਰ ਉਹਨਾਂ ਨੂੰ ਕੋਟਾਂ ਵੱਡੀਆਂ ਕੋਟਾਂ ਬੀਲ ਵੀ ਦੇ ਦਿੰਦੀਆਂ ਨੇ ਇਹ ਕੀ ਮੈਸੇਜ ਆਉਂਦਾ ਹੈ ਇੱਕ ਪਾਸੇ ਦੇਖੋ ਇੱਕ ਪੋਸਟਲ ਲਾਉਣ ਦਾ ਖਾਲਿਸਤਾਨ ਦਾ 5-5 ਸਾਲ ਲੋਕੇ ਅੰਦਰ ਹੈ 6 ਸਾਲ ਹਮਮ ਯੂਏਪੀਏ ਦੇ ਥੱਲੇ ਉਹਨਾਂ ਨੇ ਕੋਈ ਇਸ ਨਹੀਂ ਕੀਤਾ ਕੋਈ ਵੈਪਨ ਨਹੀਂ ਕੋਈ ਡਰਗ ਨਹੀਂ ਕੋਈ ਐਕਟ ਨਹੀਂ ਕੀਤਾ ਸਿਰਫ ਇਹ ਹੈ ਕਿ ਜੀ 6 ਸੋ ਜਸਟਿਸ ਨੇ ਕੁਝ ਪੈਸਾ ਭੇਜਿਆ ਉਹਨਾਂ ਕੋ ਪੋਸਟਲ ਆਤੇ ਤੁਸੀਂ ਉਹਨਾਂ ਨੂੰ 5-7 ਸਾਲ ਉਹ ਇਮੀਡੀਏਟਲੀ ਫੜ ਲੈਂਦੇ ਹੋਰ 5-6 ਸਾਲ ਕੋਈ ਜ਼ਮਾਨਤ ਦੇ ਪ੍ਰੋਵੀਜ਼ਨ ਨਹੀਂ ਹਮ ਇੱਕ ਪਾਸੇ ਤੁਸੀਂ ਕਲੀਅਰ ਜਿੰਨੇ ਵੀ ਕੇਸਾਂ ਚ ਪੁਲਿਸ ਅਫਸਰ ਆਏ ਥੋੜੇ ਪੁਲਿਸ ਅਫਸਰ ਆਏ ਔਰ ਥੋੜੇ ਜੇ ਕੇਸ ਇਨਵੈਸਟੀਗੇਟ ਹੋਏ ਬੜੇ ਸਾਰੇ ਉਹ ਕੇਸ ਹੈ ਜਿੱਥੇ ਪਰਿਵਾਰ ਨੇ ਫਾਲੋ ਪਰਿਵਾਰ ਵੀ ਉਹ ਕੇਸ ਫਾਲੋ ਕਰਦੇ ਇਥੇ ਵੱਡੀ ਬੇਇਨਸਾਫੀ ਹੋਏ ਜਿਹੜੇ ਪਰਿਵਾਰਾਂ ਦੇ ਮੁੰਡਿਆਂ ਨੂੰ ਪਤਾ ਸੀ ਕਿ ਉਹ ਆਪਣਾ ਨੇ ਬੰਦੂਕਾਂ ਚੁੱਕ ਲਈਆਂ ਹੈ ਔਰ ਉਹ ਖਾੜਕੂ ਬਣ ਗਏ ਔਰ ਉਹ ਉਹਨਾਂ ਨੇ ਅਜਿੰਦ ਕੱਲ ਮੰਨਨੇ ਮਨਨਾ ਬੰਦੂਕ ਚੁੱਕ ਕੇ ਤੁਸੀਂ ਜੀ ਨਹੀਂ ਸਕਦੇ ਉਹਨਾਂ ਦੇ ਉਹਨਾਂ ਨੇ ਬਹੁਤ ਘੱਟ ਫਾਲੋ ਕੀਤੇ ਕੇਸ ਜਿੱਥੇ ਬਿਲਕੁਲ ਤੁਸੀਂ ਚੁੱਕ ਕੇ ਉਹੀ ਮਾਰਤਾ ਕਿਸੇ ਨੂੰ ਪੈਸੇ ਲੈ ਕਿਸੇ ਨੂੰ ਕਿਸੇ ਹੋਰ ਕਾਰਨ ਲੈ ਕਿਸੇ ਨੂੰ ਸਿਰਫ ਆਪਣੇ ਪ੍ਰੋਮੋਸ਼ਨ ਲੈਣੇ ਮਾਰਤਾ ਉੱਥੇ ਫਾਲੋ ਹੋਏ ਜ਼ਿਆਦਾ ਕੇਸ ਉੱਥੇ ਪਰਵਾਦ ਨੇ ਜੀ ਜਾਣਦੇ ਕੋਸ਼ਿਸ਼ ਕੀਤੇ ਉੱਥੇ ਵਕੀਲ ਵੀ ਜਿਆਦਾ ਐਫਰਟ ਕਰਦੇ ਤੇ ਥੰਡ ਲਾਦਾ ਕਿ ਸੈਂਸ ਆਫ ਜਸਟਿਸ ਬਹੁਤ ਇੱਥੇ ਦੇਖਦੇ ਆਗੇ ਲੜਾਈ ਹੋ ਰਹੀ ਆ ਉਹਨਾਂ ਨੇ ਪੰਜ ਮਾਰੇ ਇਹਨਾਂ ਨੇ ਪੰਜ ਮਾਰੇ ਜਿਹੜਾ ਰੀਅਲ ਇਨਕਾਊਂਟਰ ਹੈ ਉਹਦੇ ਵੀ ਤਾਂ ਕਿਸੇ ਨੂੰ ਕੋਈ ਦੁੱਖ ਹੀ ਨਹੀਂ ਜੀ ਤੁਸੀਂ ਆਲਰੇਡੀ ਕਾਨੂੰਨ ਦਾ ਰਾਹ ਛੱਡ ਕੇ ਆਰਮਸਲ ਕਰ ਰਹੇ ਹੋ ਉਹਦੀ ਮੌਤ ਤਾਂ ਸੁਭਾਵਿਕ ਹੀ ਹੂੰ ਸੋ ਇਹ ਸਾਰੇ ਉਹ ਕੇਸ ਹੈ ਜਿੱਥੇ ਇਹੋ ਜਿਹਾ ਕੋਈ ਐਲੀਗੇਸ਼ਨ ਨਹੀਂ ਸੀ ਇਹ ਇਹਨਾਂ ਨੇ ਕੁਝ ਕੀਤਾ ਹੋਵੇ ਇਹ ਬੰਦੇ ਚੁੱਕੇ ਮਾਰਦੇ ਸੀ ਕਿਉਂਕਿ ਇਹੋ ਜਿਹੇ ਬੰਦੇ ਸਰਪ੍ਰਾਈਜ਼ਿੰਗ ਨੇ ਹੁੰਦੇ ਨੇ ਜਦੋਂ ਤੁਹਾਨੂੰ ਹੱਥ ਪੈ ਜਾਂਦੀ ਹੈ ਜਿਹਨੂੰ ਕਹਿੰਦੇ ਨਾ ਖੂਨ ਲੱਗ ਜਾਂਦਾ ਆਪਾਂ ਕਈ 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 ਬੰਦੇ ਨੂੰ ਮਜ਼ਾ ਆ ਲੱਗਦਾ ਡਾਕਟਰ सुद्धा ਇੱਕ ਮਜ਼ਾ ਆ ਲੱਗਦਾ ਲੋਕਿ ਐਸਾ ਹੋ ਕੇ ਚੀਕਾ ਮਾਰਦੇ ਲੱਤਾਂ ਤੋੜਦੇ ਉਹ ਮਜ਼ਾ ਆ ਲੱਗਦਾ ਸਾਰੇ ਆਪਸ਼ਨ ਹੀ ਕਰ ਸਕਦੇ ਹੋ ਜਿਹੜੇ ਬੰਦੇ ਕਰਦੇ ਉਹਨਾਂ ਨੂੰ ਇਹ ਆਫਟਰ ਰਿਟਾਇਰਮੈਂਟ ਵੀ ਸੇ ਸਟਾਫ ਰੱਖੀ ਜਾਂਦੇ ਆ ਨੌਕਰੀ ਦੇਈ ਜਾਂਦੇ ਤਾਂ ਕਿ ਇਹ ਕੰਮ ਪਾਰਟ ਆਫ ਦਾ ਤੁਹਾਡਾ ਲੀਗਲ ਸਿਸਟਮ ਹੈ ਇਹ ਪਾਰਟ ਆਫ ਇਨਵੈਸਟੀਗੇਸ਼ਨ ਕਹੋ ਹਰ ਬੰਦੇ ਨੂੰ ਪਤਾ ਹੈ ਹਰ ਬੰਦੇ ਨੂੰ ਪਤਾ ਹੈ ਨਜ਼ਾਇਜ਼ ਹੈ ਗਲਤ ਹੈ ਉਸ ਤੇ ਬਾਗ ਕੋਈ ਕੋਰਟ ਇਹਨੂੰ ਰੋਕ ਨਹੀਂ ਪਾ ਰਿਆ نئی ਸਰਕਾਰ ਰੋਕਣਾ ਚਾਹੁੰਦੀ ਹੈ ਨਾ ਹੀ ਪ੍ਰੈਸਰ ਰੋਕਣਾ ਚਾਹੁੰਦੀ ਹੈ ਕਿਉਂਕਿ ਕੰਮ ਬੜਾ ਆਸਾਨ ਕਰ ਦਿੰਦਾ ਆਸਾਨ ਹਾਲਾਂਕਿ ਜੇ ਤੁਸੀਂ ਰੀਅਲ ਟਾਈਮ ਵਿੱਚ ਦੇਖੋ ਤਾਂ ਕੰਮ ਆਸਾਨ ਨਹੀਂ ਹੁੰਦਾ ਦਰਮਿਆਨ ਲੋਕੀ ਹਰ ਜਗ੍ਹਾ ਸਾਈਂ ਕਰ ਜਾਂਦੇ ਝੂਠੇ ਕੇਸ ਬਣਾਉਣੇ ਬਹੁਤ ਆਸਾਨ ਹੋ ਜਾਂਦੇ ਟੌਰਚਰ ਨੂੰ ਬਹੁਤ ਸਾਨ ਹੋ ਜਾਂਦਾ ਇੱਥੇ ਮਰਜ਼ੀ ਤੁਸੀਂ ਸਾਈਂ ਕਰਾ ਲਓ ਰਿਕਵਰੀ ਦਿਖਾ ਦਿਓ ਇਹ ਕਰਦੇ ਉਹ ਕਰਦੇ ਤੇ ਹਾਂਜੀ ਤੇ ਇਹਦੇ ਵਿੱਚ ਜਿਹੜੇ ਸ਼ੂਬਾ ਸਿੰਘ ਨੇ ਇਹ ਕਿਸ ਕਿਸਮ ਦੇ ਆਫੀਸਰ ਰਹੇ ਨੇ ਇਹਨਾਂ ਦੇ ਜਿਹੜੇ ਕੇਸ ਪਏ ਨੇ ਤੇ ਫਿਰ ਉਹ ਕਨਵਿਕਟ ਵੀ ਹੋਏ ਨੇ ਇਹਨਾਂ ਦਾ ਜਿਹੜਾ ਟਰਨਯੂਰ ਹੈ ਉਹ ਕਿਸ ਕਿਸਮ ਦਾ ਰਿਹਾ ਜੀ ਤੇ ਕੋਈ ਟਾਈਟਲ ਇਹਨਾਂ ਨੇ ਲਿਆ ਕਿ ਲੋਕਾਂ ਦਾ ਦਿੱਤਾ ਨਹੀਂ ਆਪ ਹੀ ਲਿਆ ਇਹਨਾਂ ਨੇ ਹੂੰ ਹੂੰ ਸ਼ੂਬੇ ਸ਼ਰਾਂ ਦਾ ਟਰਰ ਕ੍ਰੀਏਟ ਕਰਨ ਲਈ ਆਪਣੇ ਇਲਾਕੇ ਦੇ ਵਿੱਚ ਇਹ ਮੈਂ ਉਹ ਚੀਜ਼ ਹੈ ਹੂੰ ਤੁਸੀਂ ਦੇਖੋ ਪੰਜਾਬ ਦੇ ਹਿਸਟਰੀ ਵਿੱਚ ਕਿੰਨਾ ਇਹ ਅਦਰਵਾਇਜ਼ ਕਨੌਨਲ ਦਾ ਟਾਈਟਲ ਹੈ ਜੀ ਜਿਹਨੂੰ ਪੰਜਾਬ ਦੇ ਹਿਸਟਰੀ ਹੋਵੇ ਤੁਸੀਂ ਸਿੱਖੋ ਔਰ ਤੁਹੋਂ ਸੇ ਆਪਣਾ ਟਾਈਟਲ ਸੂਬਾ ਸਰਹੰਦ ਰੱਖਨੇ ਹੋ ਤੁਸੀਂ ਮੌਤ ਹੁੰਦਾਵਾਜ਼ਾ ਮਾਰੀ ਰਹੇ ਹੋ ਹਮਮ ਠੀਕ ਹੈ ਜਿਆਦ ਦੇ ਵਿੱਚ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣਾ ਹਮ ਇਹਦੇ ਵਰਗੀ ਵੱਡੀ ਗੱਲ ਨਹੀਂ ਹੋ ਸਕਦੀ ਹਮ ਔਰ ਜਿਹਨੂੰ ਇਹਨੂੰ ਜੇ ਸੰਬੰਧ ਨੇ ਆਨਰ ਲੱਗਦਾ ਹੋਵੇ ਹਮਮ ਔਰ ਉਹਦੇ ਤੁਸੀਂ ਸਾਈਕੋਲੋਜੀ ਦੇਖੋ ਫੇਰ ਸੂਬਾ ਸਰਹੰਦ ਵਰਗੀ ਹੋਏਗੀ ਹਮ ਔਰ ਜਿੰਨੀਆਂ ਕਹਾਣੀਆਂ ਮੇਰੇ ਆਈਕਨ ਇੱਕ ਦੋ ਵਾਰ ਇਨਕਾਊਂਟਰ ਹੋਇਆ ਕੋਈ 97 98 ਵਿੱਚ ਕੋਈ ਬੈਂਕ ਆਫਸਰ ਨੇ ਇਹਨਾਂ ਨੇ ਕਿਡਨੈਪ ਕਰ ਲਿਆ ਸੀ ਅਸੀਂ ਵਾਰੰਟ ਆਪਸ ਲੈ ਗਏ 4 16 ਪਲੇ ਸਟੇਸ਼ਨ ਅਸੀਂ ਲੱਭਿਆ ਉਹਨਾਂ ਨੂੰ ਛਾਪੇ ਮਾਰ ਇੱਕ ਪਲੇ ਸਟੇਸ਼ਨ ਵਿੱਚ ਇਹ ਵੀ ਸੀ ਸੁਭਾਸ ਸਿੰਘ ਨੂੰ ਯਾਦ ਹੈ ਉਸ ਦਿਨ ਸੁਭਾਸ ਰਾਂਦ ਉਹਦੇ ਵੀ ਅੱਛਾ ਉਹਦੇ ਵੀ ਹੱਸਦਾਦਾ ਕਹੇ ਸੀ ਕਿ ਮੈਨੂੰ ਪੁੱਛਿਆ ਕਿ ਕੌਣ ਹੈ ਕਿ ਮੈਨੂੰ ਇੱਥੇ ਲੋ ਸੁਭਾਸ ਰਾਂਦ ਕਿਉਂ ਹੈ ਅੱਛਾ ਤੇ ਹੀ ਵਾਸ ਪ੍ਰਾਊਡ ਆਫ ਇਟ ਹੂੰ ਇਹ ਨਹੀਂ ਕਿ ਲੋਕ ਕਿ ਮੈਨੂੰ ਗਲਤ ਕਹਿ ਰਹੇ ਉਹਨਾਂ ਨੇ ਕੋਈ ਇਹੋ ਜੀ ਗੱਲ ਕਹੀ ਨਹੀਂ ਕੋਈ ਰਿਮੋਰਸ ਨਹੀਂ ਸੀ ਉਹਦੇ ਵਿੱਚ ਕੋਈ ਨਾ ਮੋਰਸ ਸੀ ਚਲੋ ਆਫਸਰ ਨੇ ਕਿਤੇ ਹੋ ਰੱਖਿਆ ਸੀ ਸਾਨੂੰ ਤਲਬਿਆ ਨੇ ਜਦੋਂ ਫਿਰ ਬਹੁਤ ਸੀਰੀਅਸ ਹੋ ਗਿਆ ਫਿਰ ਉਹਨੇ ਉਧਰ ਛੱਡਤਾ ਨੂੰ 60 ਬਾੜ ਦਿਨਾਵਾਜ਼ ਅੱਛਾ ਫਿਰ ਰਾਡੂ ਕੇ ਕੰਪਰੋਮਾਈਜ਼ ਕਰ ਲਿਆ ਉਹਦੇ ਚ ਐਫ ਆਰ ਵੀ ਹੋਇਆ ਸੀ ਪਰ ਇਸ ਤਰ੍ਹਾਂ ਕੁਝ ਇਨਸਾਫ ਤਾਂ ਫਿਰ ਵੀ ਨਹੀਂ ਹੋਇਆ ਔਰ ਬੈਂਕ ਆਫਸਰ ਸੀ ਪੜ੍ਹਿਆ ਲਿਖਿਆ ਸੀ ਤੇ ਇਹ ਉਸ ਵੇਲੇ ਦੀ ਪਰਸਨੈਲਿਟੀ ਸੀ ਇਹ 98 ਦੀ ਗੱਲ ਹੈ 98 ਦੀ ਤੇ ਜਿਹੜਾ ਕਿਲਿੰਗ ਫੇਜ਼ ਉਦੋਂ ਖਤਮ ਹੋ ਚੁੱਕਾ ਸੀ ਹੂੰ ਤਾਂ ਉਸ ਵੇਲੇ ਜਿਹੜਾ ਜਿਹਦੀ ਇੰਨੀ ਸੋਹਣੀ ਰੈਪਿਟੇਸ਼ਨ ਬਣ ਚੁੱਕੀ ਹੋਵੇ ਸੁਭਾਸ ਸਾਂਧੀ ਉਹਨਾਂ ਨੇ ਕੀ ਕੀਤਾ ਹੋਏਗਾ 90 91 92 88 ਨੰਬਰ ਤੇ ਹੂੰ ਤੇ ਇਹ ਓਏ ਸਮਾਜ ਵਿੱਚ ਕੁਝ ਤੱਤ ਜਿਹੜੇ ਹੁੰਦੇ ਨੇ ਜਿਹਨੂੰ ਆਪਾਂ ਸਾਈਕੋਪੈਥ ਕਹਿੰਨੇ ਆ ਸੋਸ਼ੀਓਪੈਥ ਕਹਿੰਨੇ ਆ ਸਾਈਕਲੋਜੀਕਲੀ ਕੁਝ ਬੰਦੇ ਇਦਾਂ ਦੇ ਕ੍ਰਾਈਮ ਇੰਜੋਏ ਕਰਦੇ ਤੇ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਪੁਲਿਸ ਫੋਰਸ ਦੇ ਵਿੱਚ ਜਿਹੜੇ ਲੋਕ ਨੇ ਬੇਸਿਕਲੀ ਬੇਸਿਕਲੀ ਤੇਰੀਆਂ ਜਿਹੜੀਆਂ ਕ੍ਰਿਮੀਨਲ ਇਨਸਟਿੰਕਟਸ ਨੇ ਯਾ ਉਹ ਵਰ ਜਾਂਦੀ ਐ ਨਾ ਯਾ ਉਹਨੂੰ ਐਗਜ਼ੀਕਿਊਟ ਕਰਨ ਲਈ ਹੀ ਫਿਰ ਆਂਦੇ ਨੇ ਡਿਪਾਰਟਮੈਂਟ 'ਚ ਦੇਖੋ ਜਿਹੜਾ ਕੁਝ ਬੰਦੇ ਅ ਕੁਝ ਬੰਦੇ ਜਿੱਦਾਂ ਹੁੰਦੇ ਨਾ ਬਾਲ ਫਿਜ਼ੀਕਲੀ ਹੈਂਡੀਕੈਪਟ ਹੁੰਦੇ ਹੂੰ ਹੂੰ ਕੁਝ ਬੰਦੇ ਵਿੱਚ ਕੁਝ ਮੈਂਟਲ ਜਿਹੜੀ ਸੈਂਸਿਬਿਲਟੀ ਦਾ ਘਾਟ ਹੁੰਦਾ ਜੀ ਜਿਸਾ ਆਮ ਬੰਦੇ ਵਿੱਚ ਕੰਪੈਸ਼ਨ ਹੁੰਦੇ ਆ ਆਮ ਬੰਦਾ ਪਿਆਰ ਦੇ ਮਾਹੌਲ 'ਚ ਰਹਿਣਾ ਚਾਹੁੰਦਾ ਹੈ ਉਹਨੂੰ ਲੋਕਾਂ ਨਾਲ ਪਿਆਰ ਹੁੰਦਾ ਹੈ ਜੈਨਾਂ ਔਰ ਉਹ ਉਹਨਾਂ ਲੋਕਾਂ ਨਾਲ ਰਹਿਣਾ ਚਾਹੁੰਦੇ ਨੇ ਉਹ ਪਿਆਰ ਕਰਦੇ ਤਾਂ ਹੀ ਉਹ ਪਰਿਵਾਰ ਪਾਲ ਸਕਦੇ ਆ ਤੇ ਕੁਝ ਲੋਕ ਹੁੰਦੇ ਜਿਨ੍ਹਾਂ ਵਿੱਚ ਇਹ ਹੁੰਦੇ ਨੇ ਉਹਨਾਂ ਨੂੰ ਕਿਸੇ ਨਾਲ ਪਿਆਰ ਹੀ ਨਹੀਂ ਹੁੰਦਾ ਜਦੋਂ ਤੁਹਾਨੂੰ ਪਿਆਰ ਨਾ ਹੋਵੇ ਤੁਹਾਨੂੰ ਫਿਰ ਐਕਟਿੰਗ ਕਰਨੀ ਪੈਂਦੀ ਹੈ ਕਿ ਸਮਾਜ ਦਾ ਪਿਆਰ ਨਾਲ ਚੱਲਦਾ ਹੂੰ ਉਹ ਸਾਰੇ ਬੰਦੇ ਕਹਿੰਦੇ ਕਿ ਉਹਨਾਂ ਨੂੰ ਉਹਨਾਂ ਨੂੰ ਹਮੇਸ਼ਾ ਐਕਟਿੰਗ ਕਰਨੀ ਉਹਨਾਂ ਨੂੰ ਲੱਗਦਾ ਕਿ ਬਾਕੀ ਸਾਰੇ ਵੀ ਐਕਟਿੰਗ ਕਰਦੇ ਹੂੰ ਉਹਨਾਂ ਅੰਗੇ ਉਹੋ ਜਿਹੇ ਬੰਦੇ ਸਭ ਤੋਂ ਜ਼ਿਆਦਾ ਝਾਲਾ ਬੰਦਦੇ ਕਿਉਂਕਿ ਉਹਨਾਂ ਦੇ ਉਹਨਾਂ ਤਰਸ ਹੀ ਨਹੀਂ ਆਉਂਦਾ ਉਹਨਾਂ ਕੋਲ ਹੈ ਹੀ ਨਹੀਂ ਇਹ ਜਿਹੜੇ ਰੱਬ ਨੇ ਪਾਈ ਹੈ ਪਿਆਰ ਮੁਹੱਬਤ ਤਰਸ ਕਰਨਾ ਕਿਸੇ ਦੀ ਮਦਦ ਕਰਨੀ ਇਹ ਨਹੀਂ ਹੁੰਦੇ ਹੂੰ ਇਹ ਸਾਰੀ ਜੀ ਜਾਣਦਾ ਇਹਨਾਂ ਸ਼ਕਤੀ ਲੱਗਦੀ ਹੈ ਫਿਰ ਪਾਵਰ ਲੈ ਆਲੇ ਕਿਉਂਕਿ ਇਹਨਾਂ ਕੋਲ ਨੇੜੇ ਆਂਦਾ ਨਹੀਂ ਇਦਾਂ ਦੇ ਬੰਦੇ ਗੁਲਾਮ ਤਾਂ ਤੇ ਬਿਨਾ ਪਾਵਰ ਤੋਂ ਕੋਈ ਨੇੜੇ ਨਹੀਂ ਲੱਗਦਾ ਹੂੰ ਇਹ ਬੰਦੇ ਫਿਰ ਜੋਰ ਲਾਉਂਦੇ ਜਾਂਦੇ ਪੁਲਿਸ ਵਿੱਚ ਜਾਂਦੇ ਮਿਲਟਰੀ ਦੇ ਵਿੱਚ ਜਾਂਦੇ ਇਹੋ ਜੀ ਸ਼ਕਤੀ ਇੱਥੇ ਜਿੱਥੇ ਉਹ ਇਦਾਂ ਜ਼ੁਲਮ ਕਰ ਸਕਾ ਕਿਉਂ ਜਿੱਥੇ ਪਾਵਰ ਹੈ ਲੋਕੀ ਇਹਨਾਂ ਦੇ ਆਲ ਦਲ ਰਹਿੰਦੇ ਨੇ ਇਹਨਾਂ ਨੂੰ ਲੱਗਦਾ ਕਿ ਮੈਂ ਮੈਂ ਨਹੀਂ ਲੋਕੀ ਉਹਨੂੰ ਮੇਰੇ ਪਿਆਰ ਕਰਦੇ ਨੇ ਕਿਉਂਕਿ ਅੰਦਰ ਫੀਲਿੰਗ ਕੋਈ ਨਹੀਂ ਹੁੰਦੀ ਜੀ ਤਾਂ ਇਹ ਜਿਹੜੇ ਸਾਈਕੋਲੋਜੀਕਲ ਸਭ ਤੋਂ ਵੱਡੇ ਜਿਹੜੇ ਜਿਹੜੇ ਕ੍ਰਿਮੀਨਲ ਵੀ ਇਦਾਂ ਦੇ ਬੰਦੇ ਨੇ ਕੋਈ ਕ੍ਰਾਈਮ ਦੇ ਚੀਜ਼ ਹਿਦਰਾਤਨ ਕਰ ਸਕਦੇ ਨੇ ਜੀ ਤੇ ਜਦੋਂ ਪੁਲਿਸ ਆਫਸਰ ਬਣ ਜਾਂਦੇ ਨੇ ਫਿਰ ਤਾਂ ਬਹੁਤ ਹੀ ਖਤਰਨਾਕ ਹੋ ਜਾਂਦੇ ਨੇ ਜਦੋਂ ਆਪਾਂ ਦੇਖਦੇ ਆਂ ਵੀ ਇਹ ਜਿਹੜਾ ਸਨੀ ਸਿੰਘ ਹੈ ਹੁਣ ਜਿਹੜੇ ਲੜਕੇ ਨੇ ਕੰਮ ਕੀਤਾ ਉਹ ਉਹਦੇ ਉਹਦਾ ਆਪਾਂ ਪਹਿਲਾਂ ਦੇਖਦੇ ਆਂ ਵੀ ਉਹਨੇ ਇੱਕ ਸ਼ੂਰੀ ਨਾਂ ਦੇ ਜਿਹੜਾ ਕੀ ਇੱਕ Hindu ਲੀਡਰ ਸੀਗਾ ਜਿਹੜਾ ਕਿ ਬੜਾ ਗਲਤ ਬੋਲਦਾ ਸੀ ਸਿੱਖਾਂ ਬਾਰੇ ਜਾਂ ਬੜਾ ਨਫਰ ਨਫਰਤ ਅੰਖੇਜ਼ ਉਹਨਾਂ ਦੇ ਬਿਆਨ ਹੁੰਦੇ ਸੀ ਉਹਨਾਂ ਨੂੰ ਉਹਨਾਂ ਨੇ ਉਹ ਕੀਤਾ ਤੇ ਹੁਣ ਇਹਦੇ ਤੇ ਉਹਨਾਂ ਨੇ ਵਾਰ ਕੀਤਾ ਤਾਂ ਇੱਕ ਜੇ ਆਪਾਂ ਇਹਨੂੰ ਇੱਕ ਸਾਈਕੋਲੋਜੀ ਸਮਝਣੀ ਹੋਵੇ ਸੰਦੀਪ ਸਿੰਘ ਦੀ ਉਹਨੂੰ ਆਪਾਂ ਫਿਰ ਕਿੱਦਾਂ ਦੇਖੀਏ ਦੇਖੋ ਸਾਈਕੋਲੋਜੀ ਤਾਂ ਉਹ ਵੀ Mentally Impaired ਹੈ ਵਾਈ ਕਿਉਂਕਿ ਬਿਆਨ ਦਾ ਜਵਾਬ ਤਾਂ ਬਿਆਨ ਵਿੱਚ ਹੀ ਹੁੰਦਾ ਜਿੰਨਾ ਉਹ ਨਫਤ ਵਾਲਾ ਬਿਆਨ ਦੇ ਰਿਹਾ ਤੁਸੀਂ ਇਹ ਦੇ ਸਕਦੇ ਬਿਆਨ ਤੁਸੀਂ ਉਸ ਤੋਂ ਪਿਆਰ ਭਰਿਆ ਬਿਆਨ ਦੇ ਸਕਦੇ ਹੋ ਬਿਆਨ ਕਰਕੇ ਕਿਸੇ ਨੂੰ ਮਾਰ ਦੇਣਾ ਤਾਂ ਇੱਕ ਐਕਸਟ੍ਰੀਮ ਪਰ ਕਈ ਲੋਕ ਕਹਿੰਦੇ ਨੇ ਕਿ ਵੀ ਇੱਕ ਏਏਈ ਖਾਲਸਾ ਹੀ ਰਵਾਇਤ ਵੀ ਸੋਸਾਇਟੀ ਵੀ ਨੂੰ ਰਿਸਪੌਂਡ ਕਰ ਰਹੀ ਹੈ ਨਾ ਇਹ ਸਵਾਲ ਰਵਾਇਤ ਬਿਲਕੁਲ ਤੁਸੀਂ ਗਲਤ ਕਰ ਰਹੇ ਹੋ ਗੁਰੂਵੰਦ ਸਾਹਿਬ ਨੇ ਕਦੇ ਇਦਾਂ ਕੀਤਾ ਹੀ ਨਹੀਂ ਉਹਨਾਂ ਨੇ ਕਦੇ ਵਾਇਲੈਂਸ ਦਾ ਜਵਾਬ ਇਦਾਂ ਸਿੱਧਾ ਕਿੱਥੇ ਦਿੱਤਾ ਹਮੇਸ਼ਾ ਜੈਨਰੋਸਟੀ ਦਿਖਾਈ ਹੈ ਕੰਪੈਸ਼ਨ ਦਿਖਾਈ ਹੈ ਜੇ ਕੋਈ ਕੋਈ ਕਦੇ ਕੋਈ ਉਹਨਾਂ ਨੇ ਕਿਸੇ ਪਰ ਜਿਹੜਾ ਜਿਹੜਾ ਸੋਸਾਇਟੀ ਦਾ ਰਿਸਪੌਂਸ ਹੈ ਮਤਲਬ ਕਿ ਜਿਹੜੀ ਸਿੱਖ ਸੋਸਾਇਟੀ ਦਾ ਰਿਸਪੌਂਸ ਹੈ ਅਨਫੋਰਚਨਟਲੀ ਜੇ ਤੁਸੀਂ ਰੋਂਗ ਚੈਨਲ ਤੇ ਚੱਲ ਜਾਂਦੇ ਹੋ ਉਹ ਜਿਹੜੇ ਨਿਹੰਗ ਜਿੱਥੇ ਬੰਦੇ ਸੋਚਦੇ ਕਿ ਹਰ ਚੀਜ਼ ਦਾ ਜਵ ਤਾਂ ਇਹ ਤਾਂ ਸਿਵਲਾਈਜ਼ਡ ਵਿੱਚ ਚੱਲਦਾ ਨਹੀਂ ਸਾਡੇ ਤਾਂ ਡਿਸਪਿਊਟ ਤੁਹਾਨੂੰ ਹਮੇਸ਼ਾ ਬਹਿ ਕੇ ਨਿਪਟਾਉਣੇ ਪੈਂਦੇ ਨੇ ਹਰ ਚੀਜ਼ ਦਾ ਜਵਾਬ ਤਲਵਾਰ ਹੋ ਹੀ ਨਹੀਂ ਸਕਦਾ ਹੂੰ ਤਾਂ ਜਿਹੜਾ ਇਹ ਇਹ ਦੇ ਵਿੱਚ ਜਿਹੜੀ ਲਾ ਲਾ ਇਨਫੋਰਸਮੈਂਟ ਹੈ ਉਹਦਾ ਵੀ ਫੇਲੀਅਰ ਹੈ ਤਾਂ ਇਦਾਂ ਦੀ ਹਾਂ ਇਹ ਜ਼ਰੂਰ ਹੈ ਕਿ ਇੱਕ ਵਾਰੀ ਤੁਹਾਡੇ ਉੱਪਰ ਇਮਪ੍ਰੈਸ਼ਨ ਪੈ ਜਾਏ ਤੁਹਾਡੇ ਦਿਮਾਗ ਤੇ ਇਹ ਵਿਚਾਰ ਧਰ ਜਾਏ ਕਿ ਇੱਥੇ ਇਨਸਾਫ ਨਹੀਂ ਹੈ ਹੂੰ ਤਾਂ ਵਾਇਲੈਂਸ ਲੈ ਬਾਜ ਜਾਂਦੇ ਤਾਂ ਗੈਂਗਸਟਰ ਤਾਂ ਇੱਦਾਂ ਬਣਿਆ ਦੇਖੋ ਸਾਡੇ ਸਾਰੇ ਜਿਹੜੇ ਬਾਗੀ ਹੈ ਜਿਹੜੇ ਚੰਬਲ ਦੇ ਬਾਗੀ ਉਹਨਾਂ ਦੀ ਕਹਾਣੀ ਸੁਣਾਓ ਸਭ ਨਾਲ ਕੋਈ ਵੱਡਾ ਤੱਕਾ ਹੋਇਆ ਫੁੱਲਾਂ ਦੇ ਵੀ ਸਭ ਤੋਂ ਵੱਡਾ ਐਗਜ਼ਾਮਪਲ ਹੈ ਮਜਬੂਰੀ ਨਾਲ ਉਹਨੂੰ ਵੀ ਵਾਇਲੈਂਸ ਕਰਨੇ ਪਏ ਉਹ ਤਾਂ ਸਮਝ ਆਉਂਦਾ ਹੈ ਤੇ ਸਾਨੀ ਦੇ ਵੀ ਦਿਮਾਗ ਵਿੱਚ ਮੈਂ ਉਹਨੂੰ ਜਾਣਦਾ ਨਹੀਂ ਮੈਂ ਉਹਦੇ ਨੇੜੇ ਨਹੀਂ ਮੈਂ ਪਰਿਵਾਰ ਨੂੰ ਜਾਣਦਾ ਨਹੀਂ ਬਟ ਮੈਨੂੰ ਤਾਂ ਸਮਝ ਆਉਂਦਾ ਕਿ ਜੇ ਉਹਨੇ ਉਹ ਸੂਰੇ ਨੂੰ ਟਾਰਗੇਟ ਕੀਤਾ ਇਸੇ ਕਰਕੇ ਕਿ ਇਹ ਸਿੱਖਾਂ ਦੇ ਖਿਲਾਫ ਬੋਲਦਾ ਤੇ ਇਹਦਾ ਸਿਵਲਾਈਜ਼ ਤਰੀਕਾ ਸੀ ਕਿ ਤੁਸੀਂ ਉਹਦਾ ਉਹਦਾ ਜਵਾਬ ਦਿੰਦੇ ਕਿ ਕਿਹਨਾਂ ਜਾਂ ਉਹਦੀ ਕੋਈ ਲੀਗਲ ਕੰਪਲੇਨਟ ਕਰਦੇ ਜਾਂ ਕੁਝ ਹੋਰ ਤਰੀਕਾ ਨਾਲ ਕਰ ਸਕਦੇ ਸੀ ਤੇ ਉਹਨੂੰ ਲੱਗਾ ਬਟ ਉਹਨੂੰ ਯਕੀਨ ਨਹੀਂ ਕੋਰਟ ਸਿਸਟਮ ਵਿੱਚ ਉਹਨੂੰ ਯਕੀਨ ਨਹੀਂ ਸਰਕਾਰਾਂ ਵਿੱਚ ਉਹ ਲੱਗਦਾ ਉਹਦਾ ਉਹਦਾ ਉਹਦੇ ਅੰਦਰ ਬਿਲਕੁਲ ਉਹ ਜਾ ਉਹ ਵਿਚਾਰ ਤਾਂ ਆ ਗਿਆ ਕਿ ਇਹ ਇਹ ਸਰਕਾਰ ਕਮਿਊਨਲ ਹੈ ਇਹ ਸਰਕਾਰ ਸਿੱਖਾਂ ਦੇ ਖਿਲਾਫ ਹੈ ਸੈਂਟਰ ਦੇ ਛੋਲੇ ਕਿੰਨਾ ਵੱਡਾ ਵਿਚਾਰ ਹੈ ਪੰਜਾਬ ਦੇ ਵਿੱਚ ਕਿ ਸੈਂਟਰ ਪੰਜਾਬ ਦੇ ਖਿਲਾਫ ਹੈ ਉਹ ਬਣਿਆ ਕਿਉਂ ਹੈ ਕਿ ਉਸੇ 70 ਸਾਲ ਤੋਂ ਛੋਟੇ ਛੋਟੇ ਮਾਮਲੇ ਉਲਝਾਏ ਉਲਝਾਏ ਆ ਸੁਲਝਾਏ ਨੇ ਚੰਡੀਗੜ੍ਹ ਦਾ ਕੀ ਮਾਮਲਾ ਹੈ ਪਾਣੀ ਦਾ ਕੀ ਮਾਮਲਾ ਹੈ ਸੋ ਜਦੋਂ ਤੁਸੀਂ ਇਹ ਇਦਾਂ ਦੇ ਇਨਜਸਟਿਸ ਕਰਨ ਲੱਗ ਪੈਣੇ ਤਾਂ ਹੌਲੀ ਹੌਲੀ ਕਲੈਕਟਿਵ ਲੀਕ ਬਣ ਜਾਂਦਾ ਸਾਇਕ ਬਣ ਜਾਂਦਾ ਉਹ ਫਾਈਨਲੀ ਉਹ ਬੜੇ ਖਤਰਨਾਕ ਸਾਇਕ ਹੁੰਦਾ ਜਿੱਦਾਂ ਪਾਰਟੀਸ਼ਨ ਵੀ ਹੋਈ ਸੀ ਤਾਂ ਕਈ ਸਾਲਾਂ ਤੋਂ ਬਣ ਰਿਹਾ ਸੀ ਹਿੰਦੂ ਸਿੱਖ ਇੱਕ ਪਾਸੇ ਤੇ ਮੁਸਲਮਾਨ ਦੂਜੇ ਪਾਸੇ ਜਿਹੜੀ ਨਫ਼ਰਤ ਫਲਾਈ ਜਾ ਰਹੀ ਸੀ ਹੁਣ ਅਸੀਂ ਪਿਛਲੇ 10 ਸਾਲ ਤੋਂ ਦੇਖ ਰਹੇ ਹਰ ਚੀਜ਼ ਦਾ ਅਸਰ ਤਾਂ ਹੋਣਾ ਹੀ ਹੈ ਜੀ ਹਰ ਚੀਜ਼ ਦਾ ਇਹਦਾ ਲਾ ਕੌਜ਼ ਐਂਡ ਇਫੈਕਟ ਹੈ ਤੁਸੀਂ ਤੁਸੀਂ ਬਾਹਰ ਨਫ਼ਰਤ ਫਲਾਈ ਜਾਓਗੇ ਤਾਂ ਫਾਈਨਲੀ ਵਾਲਸ ਵਿੱਚ ਕਨਵਰਟ ਹੋਏਗੀ ਤਾਂ ਇਹਦੇ ਵਿੱਚ ਜਿਹੜੇ ਸਮਝਦਾਰ ਗਵਰਨਮੈਂਟਸ ਹੋ ਉਹ ਤਾਂ ਇਹੋ ਚੀਜ਼ ਨੂੰ ਰੋਕ ਦਿੰਦੇ ਹਨ ਕਾਨੂੰਨ ਬਣਾਏ ਇਸ ਲਈ ਕਿ ਇਹ ਚੀਜ਼ਾਂ ਨਾ ਹੋਣ ਜੀ ਮਗਰ ਇਸ ਕਰਕੇ ਮੈਂ ਕਹਿਣਾ ਕਿ ਸਾਰੀ ਸਟੋਰੀ ਟ੍ਰੈਜਿਕ ਵੀ ਹੈ ਦੁਖ ਭਰੀ ਵੀ ਹੈ ਮਗਰ ਫਾਈਨਲੀ ਤਾਂ ਨਲਾਇਕੇ ਸਿਰਫ ਮੌਕੇ ਦੀ ਸਰਕਾਰਾਂ ਦੀ ਹੈ ਜਿਹੜੇ ਸਾਡੇ ਪੋਲਿਟਿਕਸ ਹੈ ਇੰਨਾ ਹੋ ਗਿਆ ਕਿ ਇੰਨਾ ਸਿਨਿਕਲ ਹੋ ਗਿਆ ਕਿ ਲੋਕਾਂ ਨੂੰ ਉਹਨਾਂ ਨੇ ਉਲਝਾਣਾ ਹੀ ਹੈ ਕੋਈ ਉਹਨਾਂ ਦੀ ਪ੍ਰੋਬਲਮ ਸੋਲਵ ਨਹੀਂ ਕਰਨੀ ਤੇ ਇਹਦੇ ਵਿੱਚ ਹੁਣ ਸਨੀ ਸਿੰਘ ਉਹਨਾਂ ਦੇ ਫੈਮਿਲੀ ਤੇ ਇਲਜ਼ਾਮ ਆਇਆ ਕਿ ਜਦੋਂ ਇਹ ਸਰ ਸੂਬਾ ਸਿੰਘ ਤੇ ਹਮਲਾ ਹੋ ਗਿਆ ਇਹ ਉਹ ਮਾਰੇ ਗਏ ਜਾਂ ਉਹ ਉਦੋਂ ਉਹਨਾਂ ਦੀ ਫੈਮਿਲੀ ਨੇ ਵੀ ਉਹਨਾਂ ਨੂੰ ਲਿਆ ਉਹ ਵੀ ਸੀਗਾ ਤੇ ਪਰ ਇਹਦਾ ਇਹਲੀਗੇਸ਼ਨ ਇਹ ਆਇਆ ਵੀ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਬੇਤਹਾਸ਼ਾ ਟੌਰਚਰ ਕੀਤਾ ਜੋ ਸਨੀ ਸਿੰਘ ਹੈ ਤਾਂ ਲੀਗਲ ਰਾਈਟ ਦੇ ਪ੍ਰਿਜ਼ਨ ਦੇ ਵਿੱਚ ਨੇ ਹੋ ਜਾਂ ਹਮਲਾ ਹੋ ਵੀ ਗਿਆ ਜਾਂ ਉਹਨਾਂ ਨੇ ਕੀਤਾ ਵੀ ਹੈ ਤਾਂ ਇਦਾਂ ਉਹਨਾਂ ਨੂੰ ਟੌਰਚਰ ਕਰਨਾ ਜਾਂ ਉਹਦਾ ਕੀ ਰਾਈਟ ਨਹੀਂ ਸਨੀ ਸਿੰਘ ਦੇ ਜਿਹੜਾ ਪੁਲਿਸ ਦਾ ਜਿਹੜਾ ਟੌਰਚਰ ਵਾਕਾ ਹੀ ਹੋਇਆ ਤਾਂ ਫਿਰ ਉਹ ਕਿਵੇਂ ਦੇਖਿਆ ਜਾਵੇਗਾ ਉਹੀ ਗੱਲ ਹੈ ਨਾ ਸਮਾਜ ਚ ਚਾਲੀ ਬਦਲੇ ਦੀ ਭਾਵਨਾ ਤੁਸੀਂ ਦੇਖਿਆ ਸਾਡੀ ਪੁਲਿਸ ਫੋਰਸ ਬਦਲੇ ਲੈਂਦੀ ਹੈ ਤੁਸੀਂ ਹੁਣ ਜਿਹੜਾ ਕੋਈ ਕਿਸੇ ਪੁਲਿਸ ਅਫਸਰ ਤੇ ਅਟੈਕ ਕਰਦਾ ਉਹਦੀ ਲੱਤ ਮਾਰ ਦਿੰਦੇ ਉਹਨੂੰ ਮਾਰ ਦਿੰਦੇ ਗੋਲੀ ਮਾਰ ਦਿੰਦੇ ਇਹ ਲਿਟਰਲੀ ਕਾਨੂੰਨ ਦੇ ਹਿਸਾਬ ਨਾਲ ਨਹੀਂ ਚੱਲ ਰਹੀ ਸਾਡੀ ਪੁਲਿਸ ਫੋਰਸ ਇਹ ਬਿਲਕੁਲ ਬਦਲੇ ਦੀ ਭਾਵਨਾ ਬਿਲਕੁਲ ਜਿੱਦਾਂ ਛੋਟੇ ਲੈਵਲ ਦੇ ਬੱਚੇ ਜਵਾਨੇ ਚ ਬਦਲੇ ਦੀ ਭਾਵਨਾ ਨਾਲ ਕਿ ਉਹਨਾਂ ਲੱਤਾਂ ਟੋੜਦੇ ਅਸੀਂ ਕੁੱਟਾਂਗੇ ਉਦਾਂ ਹੀ ਕੰਮ ਕਰ ਰਹੀ ਹੈ ਸਣੀ ਨੂੰ ਟੌਰਚਰ ਕੀਤਾ ਪੱਕਾ ਕੀਤਾ ਉਹਨਾਂ ਨੇ ਕੋਈ ਸੋਚ ਨਹੀਂ ਕਿ ਉਹ ਆਪਾਂ ਦੇਖ ਰਹੇ ਹਾਂ ਕਿ ਜੇ ਤੁਸੀਂ ਥੋੜਾ ਜਿਹਾ ਵੀ ਕੁਛ PlayStation ਜਾ ਕੇ ਬੋਲੋ ਤਾਂ ਸਭ ਤਾਂ ਰਿਸਪਾਂਸ ਹੀ ਕੁੱਟਣਾ ਹੁੰਦਾ ਤੇ ਜੇ ਉਹਨਾਂ ਨੇ ਇੱਕ ਦੇਖੋ ਕੁਛ ਤਾਂ ਸਪਿਰਿਟ ਹੁੰਦੀ ਹੋਏ ਨਾ ਆਪਣੇ ਆਪਣੇ ਸੈਲੋ ਫੀਲਿੰਗ ਵੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਲੱਗਣਾ ਸੀ ਕਿ ਸੋ ਕਲੀਅਰਲੀ ਉਹਨਾਂ ਨੇ टॉਰਚਰ ਕੀਤਾ ਉਹਨਾਂ ਨੂੰ ਕੁੱਟਿਆ ਹੋਣਾ ਐਂਡ ਮਗਰ ਉਹੀ ਗੱਲ ਹੈ ਕਿ ਉਹ ਜੋ ਉਹ ਬੈਸਟ ਜਸਟ ਟੂ ਟੀਚ ਅਲੇਸਨ ਪਰ ਲਾ ਕਾਨੂੰਨ ਕਹਿੰਦਾ ਕਿ ਲੈਸਨ ਤੁਸੀਂ ਸ਼ਾਂਤੇ ਨਾਲ ਬਿਨਾ ਵਾਇਲੈਂਸ ਤੋਂ ਦਿਓ ਜੇ ਵੀ ਚਲਣਾ ਔਖਾ ਹੀ ਹੁੰਦਾ ਹੈ ਜੇ ਉਹਨੂੰ ਅਗਲੇ 20 ਸਾਲ 40 ਸਾਲ ਰਹਿਣਾ ਪਵੇ ਤਾਂ ਉਹੀ ਉੱਥੇ ਚਾਂਸ ਬਣਦਾ ਹੈ ਕਿ ਉਹ ਰਿਫਲੈਕਟ ਕਰੇ ਆਪਣੇ ਐਕਸ਼ਨ ਤੇ ਐਂਡ ਜੇ ਆਪਣਾ ਐਨ ਦਾ ਚੇਂਜ ਕਰਨਾ ਨਾ ਕ੍ਰਿਮੀਨਲ ਨੂੰ ਕ੍ਰਿਮੀਨਲ ਨੂੰ ਖਤਮਦਾਨੀ ਕਰਨਾ ਕ੍ਰਿਮੀਨਲ ਖਤਮ ਕਰਨਾ ਤਾਂ ਫਿਰ ਕਾਨੂੰਨ ਦੇ ਲੋਡ ਕੇਸ ਦੇ ਗੋਲੇਬਾਰ ਜੀ ਐਂਡ ਇਹ ਸੰਭਾਵਨਾ ਖਤਮ ਕਰਦੇ ਕਿ ਕ੍ਰਿਮੀਨਲ ਕਦੇ ਬਦਲੇਗਾ ਨਹੀਂ ਜੀ ਸਿਰ ਅਲਟੀਮੇਟਲੀ ਜੇ टॉर्चर ਕੀਤਾ ਉਹ ਵੀ ਨਫਰਤ ਦੀ ਭਾਵਨਾ ਨਾਲ ਕੀਤਾ ਸਣੀ ਨੇ ਵੀ ਇਸ ਲਈ ਕੀਤਾ ਕਿ ਇਹਦਾ ਕੋਈ ਹੋਰ ਇਲਾਜ ਨਹੀਂ ਹੈ ਹੂੰ ਸੂਬਾ ਸਿੰਧ ਵੀ ਜਦੋਂ ਮਾਰਦਾ ਹੋਵੇਗਾ ਉਹ ਵੀ ਇਹ ਸੋਚਦਾ ਹੋਵੇਗਾ ਕਿ ਇਹਨਾਂ ਦਾ ਕੋਈ ਮੁੰਡਿਆਂ ਦਾ ਕੋਈ ਇਲਾਜ ਨਹੀਂ ਹੈ ਇਸ ਕਰਕੇ ਮਾਰਦੇ ਪਰ ਜੇ ਜੇਲ ਹੁੰਦਾ ਜੀ ਜਿਹੜਾ ਵੀ ਬੰਦਾ ਉਹ ਜੇਲ ਦੇ ਵਿੱਚ ਹੁੰਦਾ ਹੈ ਤਾਂ ਉਹਦੇ ਵਿੱਚ ਉਹਦੀ ਜਿਹੜੀ ਸਾਰੀ ਉਹਦੀ ਜ਼ਿੰਮੇਵਾਰੀ ਹੈ ਉਹ ਸਟੇਟ ਸਟੇਟ ਦੀ ਹੁੰਦੀ ਹੈ ਤਾਂ ਇਹ ਤਾਂ ਕਹਿੰਦੇ ਕਿ ਸਟੇਟ ਦੀ ਬਹੁਤ ਵੱਡੀ ਫੇਲ ਹੈ ਕਿ ਤੁਸੀਂ ਉਹਨਾਂ ਨੂੰ ਇਕੱਠੇ ਕਰਤਾ ਹੂੰ ਔਰ ਔਰ ਫਿਰ ਇਹਨਾਂ ਵੱਡਾ ਅਕਰੈਂਸ ਹੋ ਜਾਏ ਜਿੱਥੇ ਪੂਰੀ ਸੀਸੀਟੀਵੀ ਕੈਮਰਾ ਲੱਗੇ ਹੋਇਆ ਪੂਰੀ ਸਿਕਿਉਰਿਟੀ ਹੈ ਜੇਲ ਡਿਵਾਈਡਡ ਇਨਟੂ ਬੈਰਕ ਸਬ ਬੈਰਕਸ ਰੂਮ ਜਿੱਥੇ ਕਿ ਆਲਮੋਸਟ ਇਹੋ ਜਿਹਾ ਅਨਲੈਸ ਅਨਲੈਸ ਉਹ ਇੱਕੋ ਇਕੱਠੇ ਰਹਿੰਦੇ ਹੋਣਗੇ ਸਮਝ ਆਉਂਦਾ ਕਿ ਚੀਜ਼ਾਂ ਹੋ ਜਾਂਦੀਆਂ ਹਨ ਬਟ ਆਦਰਵਾਇਸ ਤਾਂ ਚੀਜ਼ਾਂ ਔਖੀਆਂ ਹੁੰਦੀਆਂ ਹੋਏ ਨਾ ਇਹਨਾਂ ਵੀ ਤਾਂ ਤੁਹਾਨੂੰ ਦਿਖਦਾ ਹੀ ਸੀ ਕਿ ਦੁਸ਼ਮਣ ਜੀ ਤਾਂ ਮੇਰੇ ਲਾਸਟ ਸਵਾਲ ਤੁਹਾਨੂੰ ਮਤਲਬ ਕਿ ਇਹ ਇੱਕ ਲੰਬਾ ਪ੍ਰਸ਼ਾਸਨ ਸੁਭਾ ਸਿੰਘ ਦੇ ਪਰਿਵਾਰ ਨੇ ਵੀ ਉਹਨਾਂ ਨੂੰ ਨਹੀਂ ਲਿਆ ਤੇ ਸਨੀ ਸਿੰਘ ਨੇ ਉਹਨਾਂ ਦਾ ਇਦਾਂ ਦਾ ਉਹਨਾਂ ਦਾ ਕਤਲ ਕਰ ਦਿੱਤਾ ਤੇ ਇਹਦਾ ਕੋਈ ਡੈਟਰੈਂਟ ਇਫੈਕਟ ਜਾਂ ਕੋਈ ਮੋਰਲ ਇਫੈਕਟ ਕੋਈ ਮੋਰਲ ਇਫੈਕਟ ਨਹੀਂ ਪੈਂਦਾ ਸਾਨੂੰ ਅਲਟੀਮੇਟਲੀ ਮਾਫੀ ਕਰਨਾ ਪੈਂਦਾ ਜੇ ਤੁਸੀਂ ਸ਼ੰਕਲਾ ਵਿਸ਼ ਸਾਈਕਲ ਖਤਮ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਬੁੱਧਾ ਤਰੀਕਾ ਹੈ ਕਿ ਵੈਰ ਸੇ ਵੈਰ ਮਿਟਦਾ ਨਹੀਂ ਹੂੰ ਇਹ ਸਾਨੂੰ ਇਹ ਸਮਝ ਦੇਣਾ ਚਾਹੀਦਾ ਹੈ ਦਾ ਸਿੱਖ ਵੀ ਸਮਝਣਾ ਚਾਹੀਦਾ ਹੈ ਕਿ ਵੈਰ ਸੇ ਵੈਰ ਨਹੀਂ ਮਿਟਦਾ ਬਦਲੇ ਦੀ ਭਾਵਨਾ ਨਾਲ ਕੋਈ ਵੀ ਰਿਵੈਂਜ ਦਾ ਉਹ ਨਾ ਕਦੇ ਸ਼ੰਕਲਾ ਖਤਮ ਨਹੀਂ ਹੁੰਦੀ ਕਿਸੇ ਸਥਿਤੀ ਤੇ ਤੁਹਾਨੂੰ ਮਾਫੀ ਕਰਨੀ ਪੈਂਦੀ ਹੈ ਹਾਂ ਚਾਹੇ ਪੁਲਿਸ ਅਫਸਰ ਹੋਵੇ ਚਾਹੇ ਸਾਨੀ ਸਿੰਘ ਹੋਵੇ ਜੇ ਤੱਕ ਉਹ ਪਰ ਦੇ ਰਿਅਲਾਈਜੇਸ਼ਨ ਤੋਂ ਬਿਨਾ ਮਾਫੀ ਹੋ ਸਕਦੀ ਹੈ ਮਾਫੀ ਤਾਂ ਹੁੰਦੀ ਹੈ ਅਲਟੀਮੇਟਲੀ ਹਰ ਕ੍ਰਿਮਨਲ ਨੂੰ ਹਰ ਮਾਰਡਰਰ ਨੂੰ ਸਰਕਾਰ ਮਾਫੀ ਨਹੀਂ ਦਿੰਦੇ ਹਾਂ 4 ਸਾਲ ਬਾਅਦ 20 ਸਾਲ ਬਾਅਦ 15 ਸਾਲ ਬਾਅਦ ਕੰਡੈਕਟ ਤੇ ਤੇ ਇਹੀ ਤਾਂ ਇਹੀ ਤਾਂ ਹੈ ਕਿ ਤੁਹਾਨੂੰ ਤੁਸੀਂ ਰਿਵੈਂਜ ਨਹੀਂ ਲੈਣਾ ਕਾਨੂੰਨ ਦੇ ਵਿੱਚ ਰਿਵੈਂਜ ਦੀ ਮਤਵ ਨਹੀਂ ਰਿਵੈਂਜ ਤਾਂ ਪ੍ਰਾਈਵੇਟ ਰਿਵੈਂਜ ਹੁੰਦਾ ਉਸ ਲੈਵਲ ਦਾ ਵੱਡਾ ਹੁੰਦਾ ਜਿਹੜਾ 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 ਉਸ ਉਸ ਉਹ ਫਿਜ਼ੀਕਲ ਵਾਇਲੈਂਸ ਤੇ ਯਕੀਨ ਕਰਦਾ ਜੋ ਉਸੇ ਲੈਵਲ ਤੇ ਰਹਿੰਦਾ ਹੈ ਤੇ ਤੁਸੀਂ ਥੋੜਾ ਜਿਆ ਡੀਪ ਚਲੇ ਜਾਓ ਧਰਮ ਵੀ ਚਲ ਜਾਓ ਸਾਇੰਸ ਵੀ ਚਲ ਜਾਓ ਫਿਲਾਸਫੀ ਚਲ ਜਾਓ ਹਿਸਟਰੀ ਵੀ ਚਲ ਜਾਓ ਤੇ ਤੁਹਾਨੂੰ ਸਮਝ ਆ ਜਾਂਦਾ ਕਿ ਇਹਦੇ ਨਾਲ ਹੀ ਖਤਰਾ ਹੁੰਦਾ ਹੂੰ ਇਹ ਤੁਸੀਂ ਇੱਕ ਹੋਰ ਜਿੱਦਾਂ ਉਹ ਨਾ ਸੰਸਕਾਰ ਅੱਗੇ ਬੰਦੇ ਰਹਿੰਦੇ ਹੂੰ ਉਹ ਜਿੰਨਾ ਵਾਇਲੈਂਸ ਹੈ ਉਹਨੇ ਸੰਸਕਾਰ ਲੌਂਗ ਟਰਮ ਇਫੈਕਟ ਤੁਸੀਂ ਪੰਜਾਬ ਵੀ ਦੇਖ ਲਓ ਹੂੰ ਬਲੂਸਟਾ ਭੁੱਲਦੇ ਲੋਕ ਜੀ ਕੋਈ ਕਾਰਨ ਨਹੀਂ ਸੀ ਇਹੋ ਜੀ ਇਹੋ ਜਿਹਾ ਟਰੋਮਾ ਪੈਦਾ ਕਰਨਾ ਪਰ ਭੁੱਲਦੇ ਨੇ ਉਹਦਾ ਪਾਰਟੀਸ਼ਨ ਨੇ ਪੁੱਲ ਰਹੀ ਜੀ ਤੇ ਹੁਣ ਕਟਵਰ ਸੁਭਾ ਸਿੰਘ ਦੇ ਪਰਿਵਾਰ ਨੂੰ ਥੋੜੇ ਕੋਲੇਗਾ ਤੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਡਕਟ ਹੈ ਕਿ ਉਹਨਾਂ ਨੇ ਇਹਨੂੰ ਨਹੀਂ ਲਿਆ ਜਾਂ ਉਹ ਤੁਸੀਂ ਕਿੱਦਾਂ ਦੇਖਦੇ ਹੋ ਉਹਦਾ ਵੀ ਕੋਈ ਇਹਦਾ ਇਫੈਕਟ ਕੋਈ ਸਾਰੇ ਪੁਲਿਸ ਅਫਸਰ ਦੇ ਪਰਿਵਾਰ ਸਜਾ ਭੁਗਤ ਰਹੇ ਆ ਕਿਉਂਕਿ ਉਹ ਨਾ ਓਪਨਲੀ ਆਪਣੇ ਉਹ ਉਹ ਸੁਭਾਸ ਦਾ ਮੁੰਡਾ ਜਿੱਥੇ ਵੀ ਸਿੱਖ ਹੋਣਗੇ ਦੁਨੀਆ ਜਾ ਕੇ ਕਦੇ ਨਹੀਂ ਕਹੇਗਾ ਕਿ ਮੇਰਾ ਪਿਤਾ ਉਹ ਪ੍ਰਾਊਡਲੀ ਹੂੰ ਜਸਵੰਤ ਸਿੰਘ ਖਾਲਾ ਦੇ ਬੱਚੇ ਦਾ ਕਹਿ ਸਕਦੇ ਕਿ ਮਾਈ ਫਾਦਰ ਇਜ਼ ਜਸਵੰਤ ਸਿੰਘ ਖਾਲਾ ਜੀ ਉਹ ਨਹੀਂ ਕਹਿ ਪਾਉਂਗੇ ਹੂੰ ਸਮੇਤ ਸਿੰਘ ਸੈਨ ਦਾ ਬੱਚਾ ਓਪਨਲੀ ਕਹਿ ਨਹੀਂ ਸਕਦਾ ਕਿ ਮੈਂ ਸਮੇਤ ਸਿੰਘ ਸੈਨ ਦਾ ਲੜਕਾ ਉਹ ਨੂੰ ਉਹਦੀ ਜਾਨ ਨੂੰ ਖਤਰਾ ਪੈਦਾ ਹੋ ਜਾਂਦਾ ਹੂੰ ਇਹੋ ਜਿਹਾ ਹਾਲਾਤ ਹੋ ਗਏ ਨੇ ਕੇਪੀਐਸ ਗਿੱਲ ਦਾ ਰਿਸ਼ਤਾ ਜਿੰਨਾ ਮਰਜੀ ਡਿਫੈਂਡ ਕਰਦੇ ਪਰ ਕਿੰਨੀਆਂ ਉਹਨਾਂ ਨੂੰ ਉਹਦੇ ਭਰਾ ਨੂੰ ਉਹਨਾਂ ਕਿੰਨੀਆਂ ਹਾਲਾਂਕਿ ਇੱਕ ਹੀਰੋ ਹੈ ਫਾਰ ਨੇਸ਼ਨ ਉਸ ਦੇ باوجود ਔਖਾ ਹੋ ਗਿਆ ਇਸ ਇਸ ਰੀਜਨ ਦੇ ਵਿੱਚ ਇਹ ਕਹਿਣਾ ਕਿ ਮੈਂ ਕੇਪੀਐਸ ਦਾ ਦੋਸਤ ਵੀ ਹੂੰ ਬੱਚਾ ਤਾਂ ਬਹੁਤ ਦੂਰ ਦੀ ਚੀਜ਼ ਹੂੰ ਸੋ ਇਹ ਕਿੰਨਾ ਲੌਂਗ ਟਰਮ ਹੋਮੋਪੈਥਿਕ ਤੇ ਜਿਹੜੇ ਸਰਵਿੰਗ ਆਫੀਸਰ ਨੇ ਤੁਹਾਨੂੰ ਲੱਗਦਾ ਵੀ ਉਹਦੇ ਤੇ ਕੋਈ ਆਈ ਥਿੰਕ ਸਰਵਿੰਗ ਆਫੀਸਰ ਜਿਹੜੇ ਸਮੇ ਉਹਨਾਂ ਤੋਂ ਲੈਸਨ ਲੈਣਾ ਚਾਹੀਦਾ ਇਹ ਤਾਂ ਪੁਰਾਣੇ ਲੌਂਗ ਲਾਸਟ ਹਿਸਟੋਰੀਕਲ ਲੈਸਨਸ ਹੈ ਕਿ ਜੇ ਤੁਸੀਂ ਨਫ਼ਰਤ ਐਂਨਾ ਤੁਹਾਨੂੰ ਅੱਜ ਪੁਲਿਸ ਫੋਰਸ ਨੂੰ ਕਿੰਨੇ ਲੋਕ ਨਫ਼ਰਤ ਕਰਦੇ ਨੇ ਹੂੰ ਕਿੰਨੇ ਔਰ ਔਰ ਉਹ ਵੀ ਉਹ ਵੀ ਉਹ ਵੀ ਇੰਨੇ ਇਨヒューਮਨ ਹੋ ਗਏ ਨੇ ਕਿਉਂਕਿ ਉਹ ਆਪ ਕਿਹੜਾ ਕੋਈ ਜ਼ਿੰਦਗੀ ਦੇ ਕੋਈ ਉਹਨਾਂ ਦਾ ਤੁਸੀਂ ਔਰ ਔਰ ਦੇਖੇ ਕਿ ਸਾਡੇ ਉਹਨੇ ਸਰਵਿਸ ਕੰਡੀਸ਼ਨ ਪਹਿਲਾਂ ਮਾੜੀਆਂ ਕਿਉਂ ਰੱਖੀਆਂ ਤੁਸੀਂ ਦੇਖੋ ਪੁਲਿਸ ਆਫਸਰ ਤੁਸੀਂ ਪੜ੍ਹੇ ਲਿਖੇ ਬੰਦੇ ਬਣਾਣਾ ਚਾਹੁੰਦੇ ਕਨਸਟੇਬਲ ਬਿਲਕੁਲ ਆਈਪੀਐਸ ਛੱਡੋ ਤੁਸੀਂ ਕਿਹਨਾਂ ਨੂੰ ਭਰਤੀ ਕਰ ਰਹੇ ਹੋ ਬਿਲਕੁਲ ਜਿਹੜਾ ਦੇ ਹੁਣ ਇੰਨੇ ਲੋਗ ਗ੍ਰੈਜੂਏਟਸ ਆ ਐਨਾ ਬ੍ਰਿਲੀਅੰਟ ਇੰਟੈਲੀਜੈਂਟ ਕਮ ਆਂ ਡਿਟੈਕਸ਼ਨ ਕ੍ਰਾਈਮ ਡਿਟੈਕਸ਼ਨ ਕਿੰਨਾ ਬ੍ਰਿਲੈਂਟ ਕੰਮ ਹੈ ਜੀ ਬੈਸਟ ਆਫ ਟੈਲੈਂਟ ਚਾਈਜ਼ ਹੈ ਹਮ ਤੇ ਉਹ ਤਾਂ ਬੰਦੇ ਤੁਸੀਂ ਦੇਖਦੇ ਵੀ ਨਹੀਂ ਰਿਕਰੂਟਰ ਹੀ ਕਰਦੇ ਉਸ ਦਾ ਰਿਕਰੂਟ ਹੀ ਕਰਦੇ ਕਿ ਲੰਬਾ ਹੋਵੇ ਚੌੜਾ ਹੋਵੇ ਕਟਵਾਨ ਜੋਗਾ ਹੋਵੇ ਤੇ ਜਦ ਤੁਸੀਂ ਔਰ ਔਰ ਜਿਹੜੀ ਸਾਰੀ ਪ੍ਰੋਬਲਮ ਪੈ ਰਹੀ ਹੈ ਕਿ ਜਿੰਨਾ ਕ੍ਰਾਈਮ ਤੁਸੀਂ ਸੋਲਵ ਕਰੋ ਉਹਨੇ ਕ੍ਰਾਈਮ ਤੁਸੀਂ ਆਪ ਕਰੇ ਜਾਂਦੇ ਹੋ ਹਮ ਔਰ ਜਿੰਨਾ ਬੰਦਾ ਸਮਾਜ ਵਿੱਚ ਯੂਸਲੈਸ ਹੋਏਗਾ ਜੇ ਉਹਨੂੰ ਕੋਈ ਪਲੇਸ ਆਫ ਸਰ ਬਣਾ ਦੇਗਾ ਤਾਂ ਉਹ ਥੈਂਕਫੁਲ ਰਹੇਗਾ ਉਹ ਆਪਣੇ ਨੌਕਰੀ ਦੇ ਕੁਝ ਵੀ ਕਰਨ ਤਿਆਰ ਹੈ ਔਰ ਦਾ ਉਸਰ ਕਹਿੰਦਾ ਮਾਰੇ ਹੁ ਮਾਰੇ ਜਾਂਦਾ ਹਮ ਕਿ ਕਿ ਹੀ ਇਜ਼ ਇਨਕੇਬਲ ਆਫ ਡੂਇੰਗ ਐਨੀਥਿੰਗ ਤੁਸੀਂ ਅਨਡਰਸਰਵਿੰਗ ਬੰਦੇ ਨੂੰ ਜਦੋਂ ਤੁਸੀਂ ਅਫਸਰ ਬਣਾਉਂਦੇ ਹੋ ਤੁਸੀਂ ਉਹਨੂੰ ਗੁਲਾਮ ਵੀ ਬਣਾ ਦਿੰਦੇ ਹੋ ਹਮ ਤੇ ਇਸ ਲਈ ਪੜੇ ਲਿਖੇ ਬੰਦੇ ਹਲੇ ਵੀ ਕੋਈ ਬਲੇਸ ਅਫਸਰ ਬੜੇ ਪੜੇ ਲਿਖੇ ਕਨਸਟੇਬਲ ਨਹੀਂ ਚਾਹੁੰਦਾ ਹਮ ਕਿਉਂਕਿ ਉਹ ਉਹ ਤਾਂ ਘਰ ਦਾ ਕੰਮ ਵੀ ਕਰਦੇ ਹਰ ਚੀਜ਼ ਕਰਦੇ ਉਹ ਤਾਂ ਨੌਕਰੀ ਉਹਦਾ ਉਹਨਾਂ ਦੇ ਸਲੇਵ ਵੀ ਬਣ ਜਾਂਦੇ ਆ ਬਿਲਕੁਲ ਠੀਕ ਔਰ ਜਿਹੜਾ ਸਲੇਵ ਹੋਏਗਾ ਉਹਦੇ ਅੰਦਰ ਰੈਜ਼ੈਂਟਮੈਂਟ ਪੈਦਾ ਹੋ ਜਾਏਗੀ ਉਹ ਫਿਰ ਜ਼ੁਲਮ ਉਸ ਤੋਂ ਥੱਲੇ ਦਾ ਕਰਦਾ ਇਹ ਨਾਲ ਨਾ ਚੱਲੇ ਜਾ ਰਿਹਾ ਹੈ ਵੱਡੇ ਅਫਸਰ ਛੋਟੇ ਅਫਸਰਾਂ ਤੰਗ ਕਰਦੇ ਨੇ ਪੁਲਿਸ ਰਿਵਾਰਡ ਵਿੱਚ ਬਹੁਤ ਜ਼ਿਆਦਾ ਹੈ ਅੱਛਾ ਔਰ ਫਿਰ ਅਲਟੀਮੇਟਲੀ ਜਿਹੜਾ ਲਾਸਟ ਕਨਸਟੇਬਲ ਆ ਉਹ ਬੰਦਨ ਕੁੱਟਣ ਲੱਗ ਪੈਂਦਾ ਹੂੰ ਔਰ ਜਦੋਂ ਤੁਸੀਂ ਕਨਫਲਿਕਟ ਹੁੰਦਾ ਥੋੜੇ ਸਾਹਮਣੇ ਕੋਈ ਰੋਂਗ ਹੋ ਰਿਹਾ ਉਹ ਵੀ ਤਾਂ ਇੱਕ ਇੰਜਰੀ ਕਰਦਾ ਨਾ ਤੁਸੀਂ ਦੂਜਾ ਅਫਸਰ ਇੱਕ ਚੰਗਾ ਅਫਸਰ ਦੇਖ ਰਿਹਾ ਉਹ ਸਾਨੂੰ ਰੋਕ ਨਹੀਂ ਪਾ ਰਿਹਾ ਝੂਠੇ ਰਿਪਸਾਇਆ ਜਾ ਰਿਹਾ ਕਿਸੇ ਨੂੰ ਮਾਰਿਆ ਜਾ ਰਿਹਾ ਕਿਸੇ ਨੂੰ ਰੇਪ ਕੀਤਾ ਜਾ ਰਿਹਾ ਔਰ ਰੇਪ ਇਸ ਨੂੰ ਛੱਡਿਆ ਜਾ ਰਿਹਾ ਇਹ ਇਹ ਵੀ ਤਾਂ ਤੁਹਾਡੇ ਸਾਹਬ ਬਦਲਦੀ ਸਾਈਕੋਲੋਜੀ ਤੁਹਾਡਾ ਕਿ ਇੱਥੇ ਕੋਈ ਇਨਸਾਫ ਹੈ ਇੱਥੇ ਕੋਈ ਚੰਗਾ ਬੰਦਾ ਵੀ ਹੰਦਾ ਉਹਨਾਂ ਨੂੰ ਤਾਂ ਲੱਗਦਾ ਕਿ ਸਾਰੇ ਇਦਾਂ ਦੇ ਹੂੰ ਤਾਂ ਫਿਰ ਉਦਾਂ ਹੀ ਟਰੀਟ ਕਰਦੇ ਨੇ ਸਾਰੇ ਸਿਟੀਜ਼ਨ ਜੀ ਥੈਂਕ ਯੂ ਜੀ ਬਹੁਤ ਬਹੁਤ ਏਸਨ ਰਾਜਵਿੰਦਰ ਸਿੰਘ ਬੈਂਸ ਜਿਹਨਾਂ ਦੇ ਨਾਲ ਅਸੀਂ ਜੋ ਏਸਨੀ ਸਿੰਘ ਦਾ ਵਰਤਾਰਾ ਤੇ ਜਿਹੜਾ ਸ਼ੂਬਾ ਸਿੰਘ ਦਾ ਵਰਤਾਰਾ ਸ਼ੂਬਾ ਸਰਹੰਦਾ ਦਾ ਵਰਤਾਰਾ ਹੈ ਉਸ ਨੂੰ ਕਿਵੇਂ ਸਮਝਿਆ ਜਾਵੇ ਇਹਦੇ ਵਿੱਚ ਹਿੰਸਾ ਦਾ ਕੀ ਸਵਾਲ ਹੈ ਇਹਦੇ ਵਿੱਚ ਕਾਨੂੰਨ ਦਾ ਕੀ ਸਵਾਲ ਹੈ ਇਹਦੇ ਵਿੱਚ ਬੰਦੇ ਦੇ ਵਜੂਦ ਦਾ ਕੀ ਸਵਾਲ ਹੈ ਸਮਾਜ ਦਾ ਕੀ ਸਵਾਲ ਹੈ ਅਸੀਂ ਉਹਨਾਂ ਸਾਰੇ ਸਵਾਲਾਂ ਨੂੰ ਛੂਣ ਦੀ ਕੋਸ਼ਿਸ਼ ਕੀਤੀ ਹੈ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ ਧੰਨਵਾਦ